ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨਾਂ ਮੇਰਾ ਲੈ ਕੇ, ਤੀਜੇ ਲਲਕਾਰੇ ਨਾਲ ਨਾਂ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ। ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ, ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ, ਨੀ ਪੱਟੂ ਫਿਰਦਾ।
ਤੇ ਇਹਨਾਂ ਨੂੰ ਘਰੇ ਛੱਡਣ ਗਏ ਜਿੱਦਾਂ ਉਹ ਗੱਡੀ ਦੇ ਵਿੱਚ ਧੁੰਦ ਬਹੁਤ ਸੀ।
ਹਾਂਜੀ, ਮੇਰੇ ਮੰਮਾ ਨਾਲ ਸੀਗੇ।
ਫਿਰ ਇਹਨਾਂ ਦੀ ਮੰਮੀ ਨਾਲ ਸੀ, ਫਿਰ ਦੂਜੇ ਦਿਨ ਫਿਰ ਹੌਲੀ ਹੌਲੀ ਫਿਰ ਨਾਲ
ਦੂਸਰੇ ਦਿਨ ਮੇਰੇ ਫਿਰ ਪਾਪਾ ਦਾ ਹੀ ਡਿਸੀਜਨ ਸੀਗਾ, ਹਾਂਜੀ,
ਫਿਰ ਨਾਲ ਹੀ ਕਹਿੰਦੇ ਜੇ ਤੁਸੀਂ ਕੰਮ ਇਕੱਠਿਆਂ ਨਾਲ ਕਰਨਾ ਫਿਰ ਕਰੋ ਫਿਰ।
ਮੈਰਿਜ ਤੋਂ ਪਹਿਲਾਂ ਕਾਫੀ ਜ਼ਿਆਦਾ ਉਹ ਪਰੇਸ਼ਾਨੀਆਂ ਦਾ ਸਾਹਮਣਾ ਕੀਤਾ ਸੀਗਾ।
ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ?
ਜਿੱਦਾਂ ਮਤਲਬ ਕਿ ਘਰ ਦੇ ਇਕੱਲੀ ਕੁੜੀ ਲਈ ਔਖਾ ਹੋ ਜਾਂਦਾ ਇਸ ਫੀਲਡ ਦੇ ਵਿੱਚ, ਹਾਂਜੀ।
ਹੂੰ।
ਤੇ ਕਈ ਵਾਰੀ ਇੱਦਾਂ ਵੀ ਹੁੰਦਾ ਸੀ ਕੋਈ ਕੈਂਸਲ ਵੀ ਕਰਨਾ ਪੈਂਦਾ ਸੀਗਾ ਪ੍ਰੋਗਰਾਮ, ਕੋਈ ਕਿਸੇ ਨਾਲ ਗਾਉਣਾ ਇੱਦਾਂ ਨਾ।
ਹੂੰ। ਹੂੰ।
ਤੇ ਤਾਂ ਕਰਕੇ ਮੈਨੂੰ ਇਹ ਸੀਗਾ ਕਿ ਗਾਉਣਾ ਨਾ ਛੁੱਟੇ ਬਸ, ਹਾਂਜੀ, ਹੈ ਨਾ, ਬਾਕੀ ਸਭ ਕੁਝ ਆਪਾਂ ਸਹਿ ਲਾਂਗੇ, ਗਾਉਣਾ ਨਾ ਛੁੱਟੇ, ਹਾਂਜੀ।
ਹੂੰ। ਜੀ।
ਉਹ ਕੁੜੀ ਅੱਗ ਦੀ ਨਹਿਰ ਨਿੱਤ ਜਾਂਦੀ ਆ ਢਲ, ਅੱਗ ਦੀ ਨਹਿਰ ਨਿੱਤ ਜਾਂਦੀ ਆ ਢਲ, ਅੱਖ ਦੱਬ ਕੇ ਨਮਾਣੇ ਕੁਝ ਕਹੇਗੀ ਤੇ ਗੱਭਰੂ ਦਾ ਕੱਢ ਕੇ ਕਾਲਜਾ, ਗੱਭਰੂ ਦਾ ਕੱਢ ਕੇ ਕਾਲਜਾ, ਗੱਭਰੂ ਦਾ ਕੱਢ ਕੇ ਕਾਲਜਾ ਲੈ ਗਈ।
ਲੈ ਗਈ, ਲੈ ਗਈ।
ਫਿਰ ਵਿਆਹ ਤੋਂ ਬਾਅਦ ਤੁਹਾਨੂੰ ਪਤਾ ਜ਼ਿੰਮੇਵਾਰੀਆਂ ਪੈ ਜਾਂਦੀਆਂ ਕਾਫੀ ਨਾ, ਤੇ
ਹੂੰ।
ਬੇਬੀ ਹੋ ਗਿਆ ਫਿਰ,
ਸਾਡੇ ਫਿਰ ਬੇਟਾ ਹੋਇਆ
ਓਕੇ।
ਹਾਂਜੀ, ਉਹਦਾ ਕਰਕੇ, ਕਿਉਂਕਿ ਇੱਕ ਕੁੜੀ ਲਈ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਹੈ ਨਾ
ਤੇ ਫਿਰ ਉਹਦੇ ਕਰਕੇ ਥੋੜ੍ਹਾ ਜਿਹਾ ਗੈਪ ਪਾਉਣਾ ਪੈ ਗਿਆ।
ਹੂੰ।
ਵਿਆਹ ਤੋਂ ਬਾਅਦ। ਤੇ ਹੁਣ ਮੈਂ ਇੱਕ ਨੂੰਹ ਵੀ ਹਾਂ, ਇੱਕ ਮਾਂ ਵੀ ਹਾਂ, ਇੱਕ ਵਾਈਫ ਵੀ ਹਾਂ, ਸੋ ਬਹੁਤ ਸਾਰੀਆਂ ਜ਼ਿੰਮੇਵਾਰੀਆਂ, ਇਸ ਕਰਕੇ ਥੋੜ੍ਹਾ ਗੈਪ ਪੈ ਗਿਆ, ਹਾਂਜੀ।
ਹੂੰ।
ਵਿਆਹ ਦੇ ਪ੍ਰੋਗਰਾਮ 'ਤੇ ਗਾਇਆ ਸੀਗਾ, ਉਸਤਾਦ ਜੀ ਉਹਨਾਂ ਨੇ ਤਿਆਰੀ ਕਰਾਉਂਦੇ ਹੁੰਦੇ ਸੀਗੇ, ਗਾਣਾ ਗਾਇਆ ਸੀ ਕਿ ਗੁਆਂਢੀਆਂ ਦੇ ਢੋਲ ਵੱਜਦਾ ਤੇ ਨੱਚਣ ਨੱਚਣ ਨੂੰ ਕਰਦਾ।
ਹੂੰ।
ਜਦੋਂ ਉਸਤਾਦ ਜੀ ਰੈਡੀ ਹੁੰਦੇ ਸੀਗੇ ਪਿੱਛੇ, ਤੇ ਉਹ ਤੋਂ ਪਹਿਲਾਂ ਮੈਨੂੰ ਕਹਿੰਦੇ ਸੀਗੇ ਵੀ ਚੱਲ ਬੇਟਾ ਗਾ ਲਾ।
ਜੀ।
ਬਸ ਇੱਦਾਂ ਜਿੱਦਾਂ ਫਿਰ ਹੌਲੀ ਹੌਲੀ ਮੌਕਾ ਮਿਲਦਾ ਗਿਆ, ਫਿਰ ਹੌਲੀ ਹੌਲੀ ਬਸ। ਆਖਦੀ ਹੁੰਦੀ ਸੀ ਮੈਂ ਕੈਨੇਡਾ ਜਦੋਂ ਜਾਊਂਗੀ, ਪਹਿਲਾਂ ਹੀ ਮੈਂ ਜਾ ਕੇ ਤੈਨੂੰ ਰਾਹਦਾਰੀ ਪਾਊਂਗੀ। ਝੂਠੀਏ ਨੀ ਲਾ ਕੇ ਤੂੰ ਪਹਾੜੀ ਜਿੱਡੇ ਲਾਰੇ, ਝੂਠੀਏ ਨੀ ਲਾ ਕੇ ਤੂੰ ਪਹਾੜੀ ਜਿੱਡੇ ਲਾਰੇ, ਸਾਡਾ ਭੋਲਾ ਭਾਲਾ ਦਿਲ ਤੜਪਾਇਆ। ਜਾ ਝੂਠੀਏ ਤੂੰ ਦਗੇਬਾਜ਼ ਨਿਕਲੀ ਨੀ, ਸਾਡਾ ਨੰਬਰ ਬਲੋਕ ਵਿੱਚ ਪਾਇਆ। ਜਾ ਝੂਠੀਏ ਤੂੰ ਦਗੇਬਾਜ਼ ਨਿਕਲੀ ਨੀ, ਸਾਡਾ ਨੰਬਰ ਬਲੋਕ ਵਿੱਚ ਪਾਇਆ।
ਤੇ ਕਦੇ ਏਦਾਂ ਤਾਂ ਨਹੀਂ ਹੁੰਦਾ ਕਿ ਮਤਲਬ ਜਦੋਂ ਹੀ ਰਿਆਜ਼ ਕਰਨ ਬੈਠੋ ਤੇ ਤੁਹਾਡਾ ਬੇਟਾ ਰੋਣਾ ਸ਼ੁਰੂ ਹੋ ਜਾਂਦਾ ਜਾਂ ਫਿਰ ਘਰ ਦਾ ਕੋਈ ਨਾ ਕੋਈ ਕੰਮ?
ਨਹੀਂ ਨਹੀਂ, ਰੋਣਾ ਨਹੀਂ ਸ਼ੁਰੂ ਹੁੰਦਾ, ਉਹ ਹਾਰਮੋਨੀਅਮ ਤੇ ਬਸ ਆਪ ਹੱਥ ਮਾਰਨ ਲੱਗ ਪੈਂਦਾ,
ਉਹ ਵੀ ਗਾਉਂਦਾ ਆ, ਹਾਂਜੀ।
ਹੂੰ।
ਹਾਂਜੀ।
ਆਪ ਹੱਥ ਮਾਰਨ ਲੱਗ ਪੈਂਦਾ ਉਹ। ਹੋ ਤੇਰੇ ਨਾਂ ਦੀਆਂ ਧੂਮਾਂ ਪੈ ਗਈਆਂ, ਤੂੰ ਚੰਡੀਗੜ੍ਹ ਤੋਂ ਆਈ ਨੀ। ਉਹ ਤੈਨੂੰ ਵੇਖ ਕੇ ਹੋਂਕੇ ਭਰਦੇ ਨੇ ਖੜੇ ਚੌਂਕਾਂ ਵਿੱਚ ਸਿਪਾਹੀ ਨੀ। ਠੋਡੀ ਤੇ ਕਾਲਾ ਤਿਲ ਕੁੜੀਏ, ਠੋਡੀ ਤੇ ਕਾਲਾ ਤਿਲ ਕੁੜੀਏ, ਜੋ ਦਾਗੇ ਚੰਦ ਦੇ ਟੁਕੜੇ ਤੇ ਨੀ ਤੈਨੂੰ ਕਾਲਾ ਚਸ਼ਮਾ, ਨੀ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ। ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ।
ਜਿੱਦਾਂ ਫਿਰ ਗਾਇਕੀ ਦੇ ਵਿੱਚ ਮੇਰੀ ਫੈਮਿਲੀ ਦੀ ਬੜੀ ਮੈਨੂੰ ਵੀ ਸਪੋਰਟ ਰਹੀ, ਮੇਰੀ ਮਾਂ ਦੀ ਸਭ ਤੋਂ ਜ਼ਿਆਦਾ ਮੇਰੀ ਸਪੋਰਟ ਰਹੀ ਆ।
ਹੂੰ। ਜੀ।
ਹਾਂਜੀ, ਇੱਧਰੋਂ ਸਾਡੇ ਮੰਮੀ ਬਹੁਤ ਸਪੋਰਟ ਕਰਦੇ।
ਜੀ ਜਦੋਂ ਮੈਂ ਗਾ ਕੇ ਆਉਣਾ ਤੇ ਜਦੋਂ ਕਦੇ ਪੈਸੇ ਲੈ ਕੇ ਆਉਣੇ ਗਾ ਕੇ, ਮੈਂ ਸਾਰਿਆਂ ਨੂੰ ਜਿੱਦਾਂ ਦੇਣੇ ਤੇ ਬੜਾ ਅੱਛਾ ਲੱਗਦਾ ਸੀਗਾ, ਵਧੀਆ ਲੱਗਦਾ ਸੀਗਾ।
ਹੂੰ।
ਮੈਨੂੰ ਆਪਣੇ ਆਪ ਤੇ ਇੰਨਾ ਕੁ ਯਕੀਨ ਹੈਗਾ ਹੈ ਕਿ ਮੈਂ ਜੋ ਪਹਿਲਾ ਨਾਮ ਇੱਕ ਖੱਟਿਆ ਸੀਗਾ, ਉਹ ਫੇਰ ਮੈਂ ਲੈ ਆਉਂਗੀ ਆਪਣਾ ਦੌਰ। ਇੰਨਾ ਮੈਨੂੰ ਆਪਣੇ ਆਪ ਤੇ ਯਕੀਨ ਪੂਰਾ ਹੈਗਾ। ਹਾਂਜੀ, ਇੱਕ ਮੇਕਅਪ ਕਰਨ ਵਾਲਾ।
ਪ੍ਰੋਗਰਾਮ ਸੀਗਾ ਤੇ ਜਿੱਦਾਂ ਅਸੀਂ ਪ੍ਰੋਗਰਾਮ ਲਾ ਕੇ ਆਏ ਤੇ ਰਾਤ ਨੂੰ ਨਾ ਜਿੱਦਾਂ ਸੌਂ ਗਏ, ਇਹ ਰਾਤ ਨੂੰ ਮੈਂ 3 ਵਜੇ ਉੱਠਿਆ, ਮੈਂ ਕਿਹਾ ਇਹ ਕਰਨ ਕਿਹਦੇ ਬੈਗ ਦੇ ਵਿੱਚ ਪੈਸੇ ਗਿਣਨ ਸੀ। ਸੱਚ ਗੱਲ ਆ, ਮੈਂ ਕਿਹਾ ਤੂੰ ਕਦੋਂ ਪੈਸੇ ਗਿਣੇ? ਕਹਿੰਦੀ ਮੈਨੂੰ ਨੀਂਦ ਨਹੀਂ ਆਉਂਦੀ ਸੀ।
ਮੈਂ ਗੁੱਸੇ ਹੋ ਜਾਂਦੀ ਹਾਂ, ਬਟ ਇਹ ਨਹੀਂ ਹੁੰਦੇ।
ਅੱਛਾ, ਤੁਸੀਂ ਕਾਹਤੋਂ ਹੋ ਜਾਂਦੇ?
ਐਵੇਂ ਹੀ ਬਸ ਨਿੱਕੀ ਨਿੱਕੀ ਗੱਲ ਤੋਂ ਲੜਾਈ ਹੋ ਵੀ ਜਾਂਦੀ, ਬਟ ਮੈਂ ਜਲਦੀ ਇਹਨਾਂ ਨੂੰ ਬੁਲਾ ਲੈਂਦੀ ਹਾਂ।
ਓਕੇ।
ਹਾਂਜੀ, ਸਾਡੀ ਲੜਾਈ ਹੁੰਦੀ ਥੋੜੇ ਟਾਈਮ ਦੀ ਬਸ। ਉਹ ਪਹਿਲੀ ਮੁਲਾਕਾਤ ਵਿੱਚ ਸੋਹਣਿਆ ਲੁੱਟ ਲਿਆ ਮੈਨੂੰ ਪੱਟ ਹੋਣਿਆ, ਖੋਰੇ ਕਰ ਦਿੱਤਾ ਕੀ ਕਿਤੇ ਲੱਗਦਾ ਨੀ ਜੀ ਕੋਈ ਸੱਜਰੀ ਸਵੇਰ ਜੇ ਪਰੋਣਿਆ। ਪਹਿਲੀ ਮੁਲਾਕਾਤ ਵਿੱਚ ਸੋਹਣਿਆ ਲੁੱਟ ਲਿਆ ਮੈਨੂੰ ਪੱਟ ਹੋਣਿਆ।
ਹਾਂ, ਦਿਲ ਬੱਟੇ ਦਿਲ ਦਿੱਤਾ ਸੋਹਣੀਏ, ਗੱਭਰੂ ਦੇ ਮਨ ਤਾਈਂ ਮੋਹਣੀਏ, ਰੰਗ ਲਾਟ ਵਾਂਗੂ ਪਲੇ ਦਿਲ ਕਹਿਣ ਤੋਂ ਨਾ ਟਲੇ, ਵੇ ਤੂੰ ਕਿੰਨੀ ਸੋਹਣੀ ਲੱਗੇ ਦਿਲ ਖੋਣੀਏ। ਦਿਲ ਬੱਟੇ ਦਿਲ ਦਿੱਤਾ ਸੋਹਣੀਏ, ਗੱਭਰੂ ਦੇ ਮਨ ਤਾਈਂ ਮੋਹਣੀਏ। ਮੇਰਾ ਨਾਮ ਦੀਪਾ ਅਰਸ਼ੀ ਜੀ।
ਓਕੇ, ਤੇ ਮੈਮ ਤੁਹਾਡਾ ਨਾਮ?
ਨਿਮਰ ਗਿੱਲ।
ਓਕੇ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ Awaam Media ਤੇ।
Thank you, ਮਿਹਰਬਾਨੀ।
Thank you ਜੀ।
ਜੀ, ਤੇ ਆਪਣੇ ਬਾਰੇ ਦੱਸੋ, ਕੀ ਕਰਦੇ ਹੋ ਤੁਸੀਂ?
ਅਸੀਂ ਸਿੰਗਿੰਗ ਕਰਦੇ ਹਾਂ ਜੀ ਬਸ।
ਓਕੇ, ਦੋਵੇਂ ਸਿੰਗਰ ਹੋ?
ਹਾਂਜੀ ਹਾਂਜੀ, ਬਿਲਕੁਲ ਜੀ,
ਤੇ ਫਿਰ ਅੱਜ interview ਦੀ ਸ਼ੁਰੂਆਤ ਹੀ ਤੁਹਾਡੇ ਇੱਕ ਪਿਆਰੇ ਜਿਹੇ ਗੀਤ ਨਾਲ ਕਰਦੇ ਹਾਂ।
ਬਿਲਕੁਲ ਜੀ, ਬਿਲਕੁਲ।
ਹੂੰ।
ਬਹੁਤ ਜੀ।
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ, ਤੀਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ।
ਹੋ ਪਹਿਲਾ ਕੰਮ ਬੇਲੀਆਂ ਦੇ ਬਹਿਲ ਪੱਟਣੀ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੀ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਹੀ ਦਾ ਲਾਲ ਟੱਕਰੇ ਗੇ ਨੀ ਤੇਰੇ ਦਰ ਤੇ। ਹੋ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਗੇ ਨੀ ਤੇਰੇ ਦਰ ਤੇ, ਹੋ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਗੇ ਨੀ ਤੇਰੇ ਦਰ ਤੇ।
ਕਿਆ ਬਾਤ ਹੈ, ਬਹੁਤ ਪਿਆਰੀ ਆਵਾਜ਼ ਹੈ ਤੁਹਾਡੀ।
Thank you ਜੀ।
Thank you.
ਤੇ ਕਦੋਂ ਤੋਂ ਗਾ ਰਹੇ ਹੋ ਇਕੱਠੇ ਤੁਸੀਂ?
ਸਾਨੂੰ ਗਾਉਂਦਿਆਂ ਨੂੰ ਹੋਈ ਗਿਆ ਘੱਟੋ ਘੱਟ 2 ਸਾਲ।
ਹਾਂਜੀ।
ਅੱਛਾ, 2 ਸਾਲ ਤੋਂ ਗਾਉਂਦੇ ਹੋ।
ਹਾਂਜੀ।
ਹਾਂਜੀ, ਇਕੱਠੇ।
ਤੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਵਿਆਹ ਨੂੰ ਹੀ ਸਾਨੂੰ 2 ਸਾਲ ਹੋ ਗਏ।
ਹਾਂਜੀ।
ਅੱਛਾ, ਜਦੋਂ ਮਤਲਬ ਵਿਆਹ ਕੇ ਆਏ ਸੀ ਨਾਲ ਹੀ ਗਾਣਾ ਸ਼ੁਰੂ ਕਰਤਾ
ਹਾਂਜੀ।
ਹਾਂਜੀ,
ਸੀ ਕਿ ਪਹਿਲਾਂ ਵੀ ਗਾਉਂਦੇ ਸੀ?
ਨਹੀਂ, ਪਹਿਲਾਂ ਜਿੱਦਾਂ ਗਾਉਂਦੇ ਸੀਗੇ,
ਹੂੰ।
2 ਕੁ ਮਹੀਨੇ ਪਹਿਲਾਂ ਗਾਇਆ ਸੀ।
ਫਿਰ 2-3 ਮਹੀਨੇ ਜਿੱਦਾਂ ਪਹਿਲਾਂ ਗਾਉਂਦੇ ਸੀ, ਫਿਰ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਫਿਰ ਤੁਹਾਨੂੰ ਪਤਾ ਹੀ ਹੈ, ਹੌਲੀ ਹੌਲੀ ਫਿਰ ਬਸ।
ਹਾਂਜੀ।
ਅੱਛਾ, ਮਿਊਜ਼ਿਕ ਲਾਈਨ 'ਚ ਮਿਲੇ ਸੀ ਜਾਂ ਫਿਰ ਤੁਹਾਡੀ love
ਹਾਂਜੀ ਹਾਂਜੀ,
ਮਿਊਜ਼ਿਕ ਨਹੀਂ
ਸਟੋਰੀ ਕੁਝ ਹੋਰ ਹੀ ਆ?
ਮਿਊਜ਼ਿਕ ਨਹੀਂ, ਮਿਊਜ਼ਿਕ ਲਾਈਨ 'ਚ ਹੀ ਮਿਲੇ ਸੀਗੇ।
ਨਹੀਂ, ਮਿਊਜ਼ਿਕ ਲਾਈਨ 'ਚ।
ਓਕੇ, ਮਿਲੇ ਕਿਵੇਂ ਸੀ, ਕਿਵੇਂ ਸੀਗੇ, ਉਸ ਬਾਰੇ ਵੀ ਦੱਸੋ।
ਬਸ ਕੁਛ ਨਹੀਂ।
ਇਹਨਾਂ ਨੂੰ ਨੀਡ ਸੀ ਇੱਕ ਆਰਟਿਸਟ ਦੀ
ਹੂੰ।
ਹੂੰ।
ਡਿਊਟ ਗਾਉਣ ਲਈ ਨਾਲ ਕੁੜੀ ਦੀ, ਤੇ ਮੈਨੂੰ ਵੀ ਸੀ, ਮੈਂ ਵੀ ਗਾਉਣਾ ਚਾਹੁੰਦੀ ਸੀ, ਮੈਨੂੰ ਪਸੰਦ ਸੀ ਡਿਊਟ ਗਾਉਣਾ।
ਓਕੇ।
ਹਾਂਜੀ।
ਤੁਹਾਡੀ ਫੈਮਿਲੀ ਸਪੋਰਟ ਕਰਦੀ ਸੀਗੀ?
ਹਾਂਜੀ, ਬਿਲਕੁਲ ਕਰਦੀ ਸੀ।
ਓਕੇ, ਫਿਰ ਜਦੋਂ ਇਹਨਾਂ ਨੂੰ ਨੀਡ ਸੀ?
ਹਾਂਜੀ।
ਉਸ ਤੋਂ ਬਾਅਦ?
ਫਿਰ ਘਰਦਿਆਂ ਨੇ ਮੈਰਿਜ ਬਾਰੇ ਕਰਤਾ ਹਰ ਕੁਛ।
ਓਕੇ, ਜਿਵੇਂ ਵੀਰਾ ਦੱਸ ਰਿਹਾ ਸੀਗਾ ਕਿ instagrame ਤੇ ਮੈਸੇਜ ਕੁਛ।
ਹਾਂ, ਬਸ ਫਿਰ ਦੇ ਇਕੱਠੇ ਪ੍ਰੋਗਰਾਮ ਲਾਉਣ ਲੱਗ ਪਏ ਇਹਨਾਂ ਨੇ, ਫਿਰ ਮੰਮੀ ਹੁਣੇ ਨਾਲ ਜਾਂਦੇ ਸੀਗੇ,
ਹਾਂਜੀ ਹਾਂਜੀ, ਇੱਦਾਂ ਹੀ ਸੀ ਕੁਛ।
ਹੂੰ।
ਫਿਰ ਕਦੀ ਡੈਡੀ ਹੁਣਾਂ ਨੇ ਜਾਣਾ, ਕਦੀ ਮੰਮੀ ਹੁਣਾਂ ਨੇ ਜਾਣਾ।
ਹੂੰ।
ਫਿਰ ਅਸੀਂ ਹੌਲੀ ਹੌਲੀ ਸੋਚਿਆ ਕੰਮ ਤਾਂ ਇਕੱਠਿਆਂ ਨੇ ਕਰਨਾ ਹੀ ਆ। ਫਿਰ ਜਿੱਦਾਂ ਲੋਕਾਂ ਦਾ ਪਿਆਰ ਮਿਲਣ ਲੱਗ ਪਿਆ, ਫਿਰ ਅਸੀਂ ਇਕੱਠਿਆਂ ਨੇ ਵਿਆਹ ਕਰਾ ਲਿਆ।
ਹੂੰ।
ਹਾਂਜੀ।
ਬਸ।
ਅੱਛਾ ਜੀ, ਕਦੇ ਸੋਚਿਆ ਸੀਗਾ ਕਿ ਇਹ ਲਾਈਫ ਪਾਰਟਨਰ ਬਣਨਗੇ ਤੁਹਾਡੇ?
ਉਹ ਨਹੀਂ, ਸੋਚਿਆ ਤਾਂ ਸੀਗਾ, ਮੈਂ ਤਾਂ ਸੋਚਿਆ ਸੀਗਾ, ਪਰ ਇਹਨਾਂ ਨੇ ਸੋਚਿਆ ਨਹੀਂ।
ਮੈਂ ਨਹੀਂ ਸੋਚਿਆ।
ਮੈਂ ਕਿਹਾ ਧੱਕੇ ਨਾਲ ਲਿਆਵਾਂ, ਕੋਈ ਚੱਕਰ ਨਹੀਂ।
ਅੱਛਾ।
ਹਾਂਜੀ।
ਫਿਰ ਇਕੱਠੇ ਸਟੇਜ ਤੇ ਪਿਆਰ ਮਿਲਣ ਲੱਗ ਪਿਆ। ਜਿੱਦਾਂ ਸਾਡਾ ਲਾਸਟ ਸ਼ੋਅ ਸੀ ਲੁਧਿਆਣੇ,
ਹੂੰ।
ਹਾਂਜੀ।
ਠੰਡ ਦਾ ਮੌਸਮ ਸੀਗਾ, ਤੜਕੇ 4 ਕੁ ਵਜੇ ਅਸੀਂ ਪਹੁੰਚੇ ਸੀ jalandhar, ਤੇ ਇਹਨਾਂ ਨੂੰ ਘਰੇ ਛੱਡਣ ਗਏ ਜਿੱਦਾਂ ਉਹ ਗੱਡੀ ਦੇ ਵਿੱਚ ਧੁੰਦ ਬਹੁਤ ਸੀ।
ਹੂੰ। ਹੂੰ। ਜੀ।
ਹਾਂਜੀ, ਮੇਰੇ ਮੰਮਾ ਨਾਲ ਸੀਗੇ।
ਫਿਰ ਇਹਨਾਂ ਦੀ ਮੰਮੀ ਨਾਲ ਸੀ। ਫਿਰ ਦੂਜੇ ਦਿਨ ਫਿਰ ਹੌਲੀ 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 ਫਿਰ ਨਾਲ
ਦੂਸਰੇ ਦਿਨ ਮੇਰੇ ਫਿਰ ਪਾਪਾ ਦਾ ਹੀ ਡਿਸੀਜਨ ਸੀਗਾ। ਹਾਂਜੀ, ਇਹ ਵਾਲਾ।
ਹੂੰ।
ਫਿਰ ਨਾਲ ਹੀ ਕਹਿੰਦੇ ਜੇ ਤੁਸੀਂ ਕੰਮ ਇਕੱਠੇ ਨਾ ਕਰਨਾ ਫਿਰ ਕਰੋ, ਫਿਰ ਇੱਦਾਂ ਹੋਇਆ ਚੱਕਰ।
ਹਾਂਜੀ। ਹਾਂਜੀ।
ਅੱਛਾ ਜੀ, ਮਤਲਬ ਤੁਹਾਡੇ ਪੇਰੈਂਟਸ ਦਾ ਸੀਗਾ ਡਿਸੀਜਨ, ਤੁਹਾਡਾ ਨਹੀਂ ਸੀਗਾ।
ਹਾਂਜੀ। ਹਾਂਜੀ।
ਹੂੰ
ਨਹੀਂ।
ਓਕੇ, ਤੇ ਫਿਰ ਤੁਸੀਂ ਹਾਂ ਕਰ ਦਿੱਤੀ ਸੀਗੀ?
ਹਾਂਜੀ। ਹਾਂਜੀ, ਕਿਉਂਕਿ ਉਸ ਟਾਈਮ ਪ੍ਰੋਗਰਾਮ ਹੀ
ਹੂੰ, ਤੁਹਾਨੂੰ ਪਤਾ ਫਿਰ
ਕਿਉਂਕਿ ਵੀਰ ਓਕੇ।
ਬਹੁਤ ਜ਼ਿਆਦਾ ਸੀਗੇ। ਹਾਂਜੀ। ਹਾਂਜੀ, ਫਿਰ ਇਹ ਸੀਗਾ ਵੀ ਕੰਮ ਵੀ ਕਰਨਾ ਹੀ ਕਰਨਾ ਹੈ।
ਫਿਰ
ਹਾਂਜੀ।
ਹੂੰ।
ਸਪੋਰਟ ਨਾਲੇ ਫਿਰ ਉਸਤਾਦ ਜੀ ਉਹਨਾਂ ਦੀ ਬੜੀ ਰਹੀ ਆਪਣੇ ਮਗਰ,
ਹਾਂਜੀ।
ਜੀ।
ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਤੇ ਜਿਵੇਂ ਵੀਰੇ ਨੇ ਦੱਸਿਆ ਕਿ ਉਹਨਾਂ ਨੂੰ ਪਹਿਲੇ ਹੀ ਲੱਗਦਾ ਸੀਗਾ ਕਿ ਹਾਂ ਵੀ ਇਹੀ ਮੇਰੀ ਲਾਈਫ ਪਾਰਟਨਰ ਬਣੇਗੀ, ਹਨਾ?
ਹੂੰ ਹੂੰ ਹੂੰ।
ਤੇ ਤੁਸੀਂ ਮਤਲਬ ਹਾਂ ਕਰਤਾ ਜਦੋਂ ਫੈਮਿਲੀ ਨੇ ਕਿਹਾ ਕਿ ਨਹੀਂ ਇਸੇ ਮੁੰਡੇ ਨਾਲ ਵਿਆਹ ਕਰਨਾ, ਜਾਂ ਫਿਰ ਤੁਸੀਂ ਕੁਝ ਕਿਹਾ ਕਿ ਨਹੀਂ ਮੈਂ ਨਹੀਂ ਇਹਦੇ ਨਾਲ ਵਿਆਹ ਕਰਾਉਣਾ?
ਨਹੀਂ, ਇਹਨਾਂ ਨੇ ਕਰਤੀ ਸੀ ਹਾਂ, ਮੈਨੂੰ ਦੱਸਤਾ ਸੀਗਾ।
ਮੈਂ ਕਰਦੀ ਸੀ,
ਹਾਂਜੀ।
ਅੱਛਾ, ਕਰਤੀ ਸੀ।
ਕਿਉਂਕਿ ਮੈਨੂੰ ਮੈਂ ਪਹਿਲਾਂ ਮੈਰਿਜ ਤੋਂ ਪਹਿਲਾਂ ਕਾਫੀ ਜ਼ਿਆਦਾ ਉਹ ਪਰੇਸ਼ਾਨੀਆਂ ਦਾ ਸਾਹਮਣਾ ਕੀਤਾ ਸੀਗਾ।
ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ?
ਜਿੱਦਾਂ ਮਤਲਬ ਕਿ ਘਰ ਦੇ ਇਕੱਲੀ ਕੁੜੀ ਲਈ ਔਖਾ ਹੋ ਜਾਂਦਾ ਇਸ ਫੀਲਡ ਦੇ ਵਿੱਚ। ਹਾਂਜੀ।
ਹੂੰ।
ਅਤੇ ਕਈ ਵਾਰੀ ਇੱਦਾਂ ਵੀ ਹੁੰਦਾ ਸੀ ਕੋਈ ਕੈਂਸਲ ਵੀ ਕਰਨਾ ਪੈਂਦਾ ਸੀਗਾ ਪ੍ਰੋਗਰਾਮ, ਕੋਈ ਕਿਸੇ ਨਾਲ ਗਾਉਣਾ ਇੱਦਾਂ ਹੈ ਨਾ।
ਹੂੰ। ਹੂੰ।
ਅਤੇ ਤਾਂ ਕਰਕੇ ਮੈਨੂੰ ਇਹ ਸੀਗਾ ਕਿ ਗਾਉਣਾ ਨਾ ਛੁੱਟੇ ਬਸ। ਹਾਂਜੀ, ਹੈ ਨਾ, ਬਾਕੀ ਸਭ ਕੁਝ ਆਪਾਂ ਸਹਿ ਲਾਂਗੇ, ਗਾਉਣਾ ਨਾ ਛੁੱਟੇ।
ਹੂੰ।
ਹਾਂਜੀ।
ਜੀ, ਤੇ ਭਾਜੀ ਤੁਸੀਂ ਦੱਸੋ, ਤੁਸੀਂ ਕਿਵੇਂ ਸ਼ੁਰੂਆਤ ਕੀਤੀ ਸੀਗੀ, ਤੁਸੀਂ ਮਤਲਬ ਕਿਵੇਂ ਇਸ ਲਾਈਨ ਦੇ ਵਿੱਚ ਆਏ?
ਜਿੱਦਾਂ ਗਾਉਣ ਦਾ ਸ਼ੌਂਕ ਤਾਂ ਮੈਨੂੰ ਬਚਪਨ ਤੋਂ ਹੀ ਸੀਗਾ।
ਹੂੰ।
ਸਕੂਲ ਟਾਈਮ ਗਾਉਂਦਾ ਹੁੰਦਾ ਸੀ ਮੈਂ।
ਹੂੰ।
ਜਦੋਂ ਪਹਿਲੀ ਵਾਰੀ ਸਕੂਲ 'ਚ ਗਾਇਆ ਸੀਗਾ ਮੈਂ, ਉਦੋਂ ਮੈਨੂੰ ਕਾਪੀ ਗਿਫਟ ਮਿਲੀ ਸੀ ਇੱਕ।
ਅੱਛਾ।
ਜਿਵੇਂ ਸਾਡੇ ਨਾ ਸ਼ਨੀਵਾਰ ਤੇ ਸ਼ਨੀਵਾਰ ਬਾਲ ਸਭਾ ਲੱਗਦੀ ਹੁੰਦੀ ਸੀ ਸਕੂਲ ਦੇ ਵਿੱਚ, ਉੱਥੇ ਹੀ ਮੈਡਮਾਂ ਨੂੰ Song ਸੁਣਾਈਦੇ ਸੀਗੇ।
ਹੂੰ। ਓਕੇ।
ਫਿਰ ਜਿੱਦਾਂ ਫਿਰ ਹੌਲੀ ਹੌਲੀ ਵੱਡੇ ਹੋ ਗਏ, ਫਿਰ ਉਸਤਾਦ ਜੀ ਦੇ ਕੋਲ ਚਲੇ ਗਏ ਸੀ ਆਪਾਂ।
ਉਸਤਾਦ ਕੌਣ ਤੁਹਾਡੇ, ਉਹਨਾਂ ਦਾ ਬਹੁਤ ਦੱਸੋ।
ਉਸਤਾਦ ਸਾਡੇ ਜਨਾਬ ਅਮਰ ਅਰਸ਼ੀ ਸਾਹਿਬ ਅਤੇ ਬੀਬਾ ਨਰਿੰਦਰ ਚੌਰ ਜੀ, ਉਹਨਾਂ ਤੋਂ ਗਾਇਕੀ ਤਾਲੀਮ ਲਈ।
ਹੂੰ।
ਫਿਰ ਉਹਨਾਂ ਨਾਲ ਸਟੇਜ 'ਤੇ ਪ੍ਰੋਗਰਾਮ 'ਤੇ ਜਾਣਾ ਸ਼ੁਰੂ ਕੀਤਾ।
ਹੂੰ।
ਹੌਲੀ ਹੌਲੀ ਸਿੱਖਣਾ ਜੋ ਵੀ ਜਿੰਨਾ ਵੀ ਉਹਨਾਂ ਨੇ ਸਿਖਾਇਆ, ਤੁਹਾਡੇ ਸਾਹਮਣੇ ਹੀ ਆ ਜੀ, ਹੈ ਨਾ।
ਹੂੰ। ਓਕੇ।
ਹਾਂਜੀ
ਤੇ ਜਿਵੇਂ ਤੁਸੀਂ ਮੈਮ ਨੂੰ ਮਿਲੇ ਹਨਾ, ਲੋਕ ਤੁਹਾਨੂੰ ਪਸੰਦ ਕਰਨਾ ਸ਼ੁਰੂ ਜਿਵੇਂ ਕਰ ਦਿੱਤਾ ਲੋਕਾਂ ਨੇ, ਤਾਂ ਤੁਸੀਂ ਇਹ ਤਾਂ ਨਹੀਂ ਰੀਜ਼ਨ ਸੀਗਾ ਕਿ ਅੱਜ ਕੱਲ੍ਹ ਜਿਹੜੀਆਂ ਡੁਇਟ ਜੋੜੀਆਂ ਟੁੱਟਦੀਆਂ ਪਈਆਂ ਨੇ ਕਿ ਫਟਾਫਟ ਵਿਆਹ ਕਰਵਾ ਲਓ ਕਿ ਜ਼ਿੰਦਗੀ ਭਰ ਦਾ ਸਾਥ ਹੋ ਜਾਏਗਾ?
ਹਾਂਜੀ। ਨਹੀਂ ਨਹੀਂ, ਇੱਦਾਂ ਦਾ ਤਾਂ ਕੋਈ ਚੱਕਰ ਨਹੀਂ ਸੀਗਾ।
ਹੂੰ।
ਸਾਨੂੰ ਇਹ ਸੀ ਨਾ, ਸਾਡੇ ਗਾਣੇ ਜਿੱਦਾਂ ਪਹਿਲੋਂ ਅਸੀਂ ਗਾਣੇ ਆਡੀਓ ਕਰ ਚੁੱਕੇ ਸੀਗੇ,
ਓਕੇ।
ਹਾਂਜੀ
ਕਾਫੀ ਗਾਣੇ ਆਡੀਓ ਕਰ ਚੁੱਕੇ ਸੀਗੇ। ਫਿਰ ਸਾਡਾ ਫਿਰ ਅਸੀਂ ਗਾਉਣਾ ਵੀ ਇਕੱਠਿਆਂ ਨੇ ਸੀਗਾ ਪ੍ਰੋਗਰਾਮ 'ਤੇ, ਹੈ ਨਾ।
ਹਾਂਜੀ
ਫਿਰ ਇਸ ਕਰਕੇ ਆਡੀਓ ਗਾਣੇ ਦੇ ਵਿੱਚ ਫਿਰ ਵੀਡੀਓ ਦੇ ਵਿੱਚ ਵੀ ਸੇਮ ਹੀ ਹੋਣਾ ਪੈਣਾ ਸੀ ਨਾ। ਇਸ ਕਰਕੇ ਬਸ ਕੰਮ ਸਾਡਾ ਮਾਲਕ ਦੀ ਕਿਰਪਾ ਨਾਲ ਚੱਲ ਪਿਆ ਸੀ।
ਓਕੇ। ਹੂੰ।
ਫਿਰ ਅਸੀਂ ਕਿਹਾ ਠੀਕ ਆ ਜੀ, ਇੱਦਾਂ।
ਓਕੇ, ਤੇ ਇੱਕ ਫਿਰ ਤੋਂ ਪਿਆਰਾ ਜਿਹਾ ਗਾਣਾ ਸੁਣਾ ਦਿਓ ਹੁਣ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਲਓ ਜੀ, ਆਓ ਸ਼ੁਰੂ। ਜਿਹੜਾ ਮੈਂ
ਇੱਕ ਮੁੰਡਾ ਅਣਜਾਣ ਕਰੇ ਮੇਰੇ ਉੱਤੇ ਮਾਣ, ਮੁੰਡਾ ਅਣਜਾਣ ਕਰੇ ਮੇਰੇ ਉੱਤੇ ਮਾਣ, ਪਰ ਇਸ਼ਕ ਕਮਾਉਣ ਨੀ ਜੋਗਾ। ਹਾਏ ਨੀ ਮੁੰਡਾ ਫਿਰਦਾ ਪਾਉਣ ਨੂੰ ਹਾਏ ਨੀ ਮੁੰਡਾ ਫਿਰਦਾ ਪਾਉਣ ਨੂੰ, ਹਾਏ ਨੀ ਮੁੰਡਾ ਫਿਰਦਾ ਪਾਉਣ ਨੂੰ ਚੋਗਾ।
ਚੋਗਾ ਚੋਗਾ, ਹੋ ਕੁੜੀ ਅੱਗ ਦੀ ਨਹਿਰ ਨਿੱਤ ਜਾਂਦੀ ਆ ਢਾਲ, ਅੱਗ ਦੀ ਨਹਿਰ ਨਿੱਤ ਜਾਂਦੀ ਆ ਢਾਲ, ਅੱਖ ਦੱਬ ਕੇ ਨਮਾਣੇ ਕੁਝ ਕਹੇਗੀ ਤੇ ਗੱਭਰੂ ਦਾ ਕੱਢ ਕੇ ਕਾਲਜਾ, ਗੱਭਰੂ ਦਾ ਕੱਢ ਕੇ ਕਾਲਜਾ, ਗੱਭਰੂ ਦਾ ਕੱਢ ਕੇ ਕਾਲਜਾ ਲੈ ਗਈ।
ਲੈ ਗਈ, ਲੈ ਗਈ।
ਜੀ, ਤੇ ਇੰਨੀ ਪਿਆਰੀ ਆਵਾਜ਼ ਹੈ, ਤੁਸੀਂ ਕਦੇ ਸੋਚਿਆ ਨਹੀਂ ਕਿ ਤੁਸੀਂ ਆਪਣਾ ਕੁਝ ਸਟਾਰਟ ਕਰੋ ਜਾਂ ਆਪਣੇ ਮਤਲਬ ਕਿ ਵੀਡੀਓਜ਼ ਵਗੈਰਾ ਬਣਾਓ?
ਮੈਡਮ ਸਾਡੇ ਆਪਣੇ ਕਾਫੀ ਗਾਣੇ ਆਏ ਹੋਏ ਆ
ਹਾਂਜੀ ਹਾਂਜੀ।
ਹੂੰ।
ਉਹ
ਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਸਾਡੇ Song ਆਏ ਹੋਏ ਆ, ਤੇ ਜਿੱਦਾਂ ਮੇਰੇ
ਹੂੰ।
ਹੁਣ ਨਵਾਂ ਵੀ ਆ ਰਿਹਾ। ਹਾਂਜੀ
ਨਵਾਂ ਵੀ Song ਆ ਰਹੇ ਸਾਡੇ, ਤੇ ਜਿੱਦਾਂ ਪੰਜਾਬੀ ਪਹਿਲਾਂ ਵੀ ਸਾਡੇ ਗਾਣੇ ਆਏ ਸੀ ਸੋਲੋ,
ਹੂੰ।
ਹਾਂਜੀ
ਤੇ ਮੇਰੇ ਗਾਣੇ ਨੂੰ ਇੱਕ ਪਿਆਰ ਬੜੀ ਮੁਹੱਬਤ ਮਿਲੀ ਸੀਗੀ ਕਿ ਜਾ ਝੂਠੀਏ ਤੂੰ ਦਗੇਬਾਜ਼ ਨਿਕਲੀ, ਸਾਡਾ ਨੰਬਰ ਬਲੋਕ 'ਚ ਪਾਇਆ।
ਹੂੰ, ਅੱਜ ਸੁਣਾਈ ਦਿਓ ਫਿਰ ਉਹ ਵਾਲਾ ਗੀਤ।
ਲਓ ਜੀ, ਬਿਲਕੁਲ ਬਿਲਕੁਲ ਸੁਣਾਵਾਂਗਾ ਤੁਹਾਡੇ ਰੂਬਰੂ। ਲਓ ਜੀ।
ਹੂੰ।
ਆਖਦੀ ਹੁੰਦੀ ਸੀ ਮੈਂ ਕੈਨੇਡਾ ਜਦੋਂ ਜਾਊਂਗੀ, ਪਹਿਲਾਂ ਹੀ ਮੈਂ ਜਾ ਕੇ ਤੈਨੂੰ ਰਾਹਦਾਰੀ ਪਾਉਂਗੀ। ਝੂਠੀਏ ਨੀ ਲਾ ਕੇ ਤੂੰ ਪਹਾੜੀ ਜਿੱਡੇ ਲਾਰੇ, ਝੂਠੀਏ ਨੀ ਲਾ ਕੇ ਤੂੰ ਪਹਾੜੀ ਜਿੱਡੇ ਲਾਰੇ, ਸਾਡਾ ਭੋਲਾ ਭਾਲਾ ਦਿਲ ਤੜਪਾਇਆ। ਜਾ ਝੂਠੀਏ ਤੂੰ ਦਗੇਬਾਜ਼ ਨਿਕਲੀ ਨੀ, ਸਾਡਾ ਨੰਬਰ ਬਲੋਕ ਵਿੱਚ ਪਾਇਆ। ਜਾ ਝੂਠੀਏ ਤੂੰ ਦਗੇਬਾਜ਼ ਨਿਕਲੀ ਨੀ, ਸਾਡਾ ਨੰਬਰ ਬਲੋਕ ਵਿੱਚ ਪਾਇਆ। ਇਹ ਮੈਨੂੰ ਬੜੀ ਮੇਰੀ ਭਾਗਾਂ ਵਾਲੀ, ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ। ਇਹ ਗਾਣਾ ਉਸਤਾਦ ਜੀ ਦਾ ਲਿਖਿਆ ਹੋਇਆ, ਜਨਾਬ ਅਮਰ ਅਰਸ਼ੀ ਸਾਹਿਬ ਜੀ ਦਾ, ਤੇ ਵੀਡੀਓ ਦੇ ਵਿੱਚ ਵੀ ਹੈਗੇ ਆ।
ਹੂੰ।
ਮੈਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ। ਤੇ ਇੱਕ ਹੋਰ ਮੇਰਾ ਉਸਤਾਦ ਜੀ ਨਾਲ Song ਹੋਇਆ ਆ, ਉਹ ਵੀ ਬਸ ਆ ਜਾਣਾ ਆ। ਤੇ Song ਆਇਆ ਸੀ ਸਾਡਾ ਮੈਡਮ ਪ੍ਰਵੀਨ ਭਾਟਾ ਜੀ ਨਾਲ, ਪ੍ਰਵੀਨ ਭਾਟਾ ਜੀ ਨਾਲ Song ਆਇਆ ਸੀਗਾ, ਉਹ ਵੀ ਤੁਹਾਡੇ ਰੂਬਰੂ ਕਰਾਂਗੇ, ਕੋਈ ਚੱਕਰ।
ਹਾਂਜੀ, ਸੂਫੀ Song ਇਹਨਾਂ ਦਾ। ਨਹੀਂ, ਇੱਕ ਤੁਹਾਡਾ ਸੂਫੀ।
ਆ ਲਈਏ ਦੁੱਖ ਸੁੱਖ ਫੋਲ ਚੰਨਾ, ਦੋ ਘੜੀਆਂ ਬਹਿ ਜਾ ਕੋਲ ਚੰਨਾ। ਹਾਏ ਹੱਥੀਂ ਤੋਰਤੀ ਮਾਪਿਆਂ ਨੇ, ਹੱਥੀਂ ਤੋਰਤੀ ਮਾਪਿਆਂ ਨੇ, ਮੈਂ ਸੀ ਮਿੰਨਤਾਂ ਕਰ ਕਰ ਹਾਰੀ। ਮੇਰੇ ਵਿਛੜਨ ਮਗਰੋਂ ਵੇ ਤੂੰ ਕੱਲਿਆਂ ਕਿੱਦਾਂ ਰਾਤ ਗੁਜ਼ਾਰੀ। ਹਾਏ ਵਿਛੜਨ ਮਗਰੋਂ ਵੇ ਤੂੰ ਕੱਲਿਆਂ ਕਿੱਦਾਂ ਰਾਤ ਗੁਜ਼ਾਰੀ। ਹਾਏ
ਹੋ ਦੁੱਖ ਦਰਦ ਕਹਾਣੀ ਛੇੜੀ ਨਾ, ਅੱਲੇ ਨੇ ਜ਼ਖਮ ਉਧੇੜੀ ਨਾ। ਸਾਡੇ ਮਹਿਲ ਉਮੀਦਾਂ ਦੇ, ਹਾਏ ਮਹਿਲ ਉਮੀਦਾਂ ਦੇ, ਹੋ ਬਸਣੇ ਤੋਂ ਪਹਿਲਾਂ ਢਹਿ ਗਏ। ਤੂੰ ਜਦ ਚੜ੍ਹ ਗਈ ਡੋਲੀ ਨੀ, ਯਾਰ ਤੇਰਾ ਰਸਤਾ ਤੱਕਦੇ ਰਹਿ ਗਏ। ਤੂੰ ਚੜ੍ਹ ਗਈ ਡੋਲੀ ਨੀ, ਯਾਰ ਤੇਰਾ ਰਸਤਾ ਤੱਕਦੇ ਰਹਿ ਗਏ। ਇਹ Song ਬਹੁਤ ਅੱਛੇ ਰਾਈਟਰ ਰਾਜੂ ਨਾਰ ਜੀ ਦਾ ਲਿਖਿਆ ਹੋਇਆ, ਜਿਹੜਾ ਅਸੀਂ ਗਾਇਆ ਜੀ।
ਜੀ, ਤੇ ਜਿਵੇਂ ਤੁਹਾਡਾ ਵਿਆਹ ਹੋ ਗਿਆ ਨਾ ਤੇ 2 ਸਾਲ ਹੋ ਗਏ ਤੁਹਾਡੇ ਵਿਆਹ ਨੂੰ ਵੀ, ਤੇ ਤੁਹਾਡੇ ਕਾਫੀ ਮਤਲਬ ਘੱਟ ਤੁਸੀਂ ਹੁਣ ਦਿਖ ਰਹੇ ਹੋ ਨਾ ਇਸ ਲਾਈਨ ਦੇ ਵਿੱਚ, ਉਹਦੇ ਕੀ ਕਾਰਨ ਨੇ, ਉਸ ਬਾਰੇ ਵੀ ਜ਼ਰੂਰ ਦੱਸੋ।
ਹਾਂਜੀ,
ਬਸ ਮੈਡਮ, ਫਿਰ ਵਿਆਹ ਤੋਂ ਬਾਅਦ ਤੁਹਾਨੂੰ ਪਤਾ ਜ਼ਿੰਮੇਵਾਰੀਆਂ ਪੈ ਜਾਂਦੀਆਂ ਕਾਫੀ ਨਾ, ਤੇ
ਹੂੰ।
ਬੇਬੀ ਹੋ ਗਿਆ ਫਿਰ।
ਸਾਡੇ ਫਿਰ ਬੇਟਾ ਹੋਇਆ
ਓਕੇ।
ਹਾਂਜੀ, ਉਹਦਾ ਕਰਕੇ, ਕਿਉਂਕਿ ਇੱਕ ਇੱਕ ਕੁੜੀ ਲਈ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਹਨਾ
ਤੇ ਫਿਰ ਉਹਦੇ ਕਰਕੇ ਥੋੜ੍ਹਾ ਜਿਹਾ ਗੈਪ ਪਾਉਣਾ ਪੈ ਗਿਆ।
ਹੂੰ।
ਵਿਆਹ ਤੋਂ ਬਾਅਦ। ਤੇ ਹੁਣ ਮੈਂ ਇੱਕ ਨੂੰਹ ਵੀ ਆ, ਇੱਕ ਮਾਂ ਵੀ ਆ, ਇੱਕ ਵਾਈਫ ਵੀ ਆ, ਸੋ ਬਹੁਤ ਸਾਰੀਆਂ ਜ਼ਿੰਮੇਵਾਰੀਆਂ, ਇਸ ਕਰਕੇ ਥੋੜ੍ਹਾ ਗੈਪ ਪੈ ਗਿਆ। ਹਾਂਜੀ।
ਹੂੰ।
ਬਸ ਹੁਣ ਜਿੱਦਾਂ ਸਾਡੇ ਘੱਟੋ ਘੱਟ 7 ਤੋਂ 8 ਗਾਣੇ ਰੈਡੀ ਆ, ਆਡੀਓ ਹੋਏ ਪਏ ਆ, ਬਸ ਹੁਣ ਵੀਡੀਓ ਆ ਜਾਣੀ ਉਹਨਾਂ ਦੀ, ਫਿਰ ਦੁਬਾਰਾ ਆਪਾਂ ਚੱਕ ਲਓ ਚੱਕ ਲਓ ਕੰਮ
ਹਾਂਜੀ। ਹਾਂਜੀ।
ਜੀ, ਤੇ ਜਿਵੇਂ ਤੁਸੀਂ ਦੱਸਿਆ ਕਿ ਘਰ ਦੀਆਂ ਜ਼ਿੰਮੇਵਾਰੀਆਂ ਹਨਾ ਪੈ
ਸਹੀ ਠਾਕ।
ਹਾਂਜੀ।
ਜਾਂਦੀਆਂ ਤੇ ਮਤਲਬ ਤੁਸੀਂ ਦੁਬਾਰਾ ਤੋਂ ਵੀ ਸਟਾਰਟਅਪ ਕਰਨ ਬਾਰੇ ਸੋਚਦੇ ਪਏ ਹੋ।
ਹਾਂਜੀ।
ਇਸ ਦੌਰਾਨ ਬਹੁਤ ਸਾਰੇ ਕੰਮ ਵੀ ਆਉਂਦੇ ਨੇ ਵਿੱਚ ਘਰ, ਤੇ ਰਿਆਜ਼ ਕਿਵੇਂ ਕਰਦੇ ਹੋ, ਕਿਵੇਂ ਸਮਾਂ ਕੱਢਦੇ ਹੋ ਆਪਣੇ ਲਈ, ਆਪਣੇ ਮਿਊਜ਼ਿਕ ਲਈ?
ਹਾਂਜੀ। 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 ਹਾਂਜੀ।
ਬਸ ਜਿੱਦਾਂ ਥੋੜ੍ਹਾ ਥੋੜ੍ਹਾ ਸਮਾਂ ਨਿਕਲ ਜਾਂਦਾ ਵਿੱਚੋਂ,
ਹੂੰ।
ਹਾਂਜੀ।
ਫਿਰ ਥੋੜ੍ਹਾ ਥੋੜ੍ਹਾ ਕਰਦੇ ਜਦੋਂ।
ਹੁਣ ਲਗਾਉਂਦੇ ਹੈਗੇ ਆ ਲਾਈਵ ਸ਼ੋਅ, ਬਟ ਇਹ ਇਕੱਲੇ ਲਗਾਉਂਦੇ ਆ, ਮੈਂ ਨਹੀਂ ਲਗਾਉਂਦੀ ਹੈਗੀ, ਬਟ ਇਹ ਸਟਾਰਟ ਕਰ ਦੇਣਾ ਹੁਣ।
ਹੂੰ।
ਹਾਂਜੀ।
ਓਕੇ।
ਹਾਂਜੀ, ਇਹ ਇਕੱਲੇ ਲਗਾਉਂਦੇ ਆ।
ਹੂੰ। ਤੇ ਕਦੇ ਏਦਾਂ ਤਾਂ ਨਹੀਂ ਹੁੰਦਾ ਕਿ ਮਤਲਬ ਜਦੋਂ ਹੀ ਰਿਆਜ਼ ਕਰਨ ਬੈਠੋ ਤੇ ਤੁਹਾਡਾ ਬੇਟਾ ਰੋਣਾ ਸ਼ੁਰੂ ਹੋ ਜਾਂਦਾ ਜਾਂ ਫਿਰ ਘਰ ਦਾ ਕੋਈ ਨਾ ਕੋਈ ਕੰਮ?
ਨਹੀਂ ਨਹੀਂ, ਰੋਣਾ ਨਹੀਂ ਸ਼ੁਰੂ ਹੁੰਦਾ, ਉਹ ਹਾਰਮੋਨੀਅਮ ਤੇ ਬਸ ਆਪ ਹੱਥ ਮਾਰਨ ਲੱਗ ਵਾ,
ਉਹ ਵੀ ਗਾਉਂਦਾ ਆ। ਹਾਂਜੀ।
ਹੂੰ।
ਹਾਂਜੀ।
ਆਪ ਹੱਥ ਮਾਰਨ ਲੱਗ ਪੈਂਦਾ ਉਹ।
ਤੁਹਾਡਾ ਸਹੁਰਾ ਪਰਿਵਾਰ ਹੀ ਸਪੋਰਟ ਕਰਦਾ ਇਸ ਚੀਜ਼ ਨੂੰ?
ਹਾਂਜੀ।
ਏਦਾਂ ਤਾਂ ਨਹੀਂ ਹੈਗਾ ਕਿ ਕਹਿੰਦੇ ਵੀ ਲੈ ਵੀ ਨੂੰਹ ਲਿਆਤੀ ਹੈ ਤੇ ਹੁਣ ਕਿਹੜੇ ਕੰਮੀ ਪਾਉਣ ਲੱਗਿਆ?
ਨਹੀਂ, ਕਿਉਂਕਿ ਮੈਂ ਮੈਰਿਜ ਤੋਂ ਪਹਿਲਾਂ ਵੀ ਜਿੱਦਾਂ ਇੱਥੇ ਆਉਣਾ ਜਾਣਾ ਸੀਗਾ, ਘਰ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਸੀਗਾ। ਹਾਂਜੀ।
ਹੂੰ।
ਹਾਂਜੀ।
ਓਕੇ।
ਹਾਂਜੀ।
ਤੇ ਹੁਣ ਤਾਂ ਨਹੀਂ ਤੁਹਾਡੇ ਪੇਕੇ ਪਰਿਵਾਰ ਵਾਲੇ ਕਹਿੰਦੇ ਆ ਕਿ ਵੀ ਬਸ ਵੀ ਹੁਣ ਤੁਸੀਂ ਆਪਣੀ ਫੈਮਿਲੀ ਸੰਭਾਲੋ, ਬੱਚੇ ਹੋ ਗਏ ਆ, ਵੀ ਚੰਗਾ ਪਰਿਵਾਰ ਆ?
ਨਹੀਂ। ਨਹੀਂ, ਉਹ ਕਹਿੰਦੇ ਫਿਰ ਤੋਂ ਗਾਉਣਾ ਸਟਾਰਟ ਕਰ ਦਿਓ ਜਦੋਂ ਥੋੜ੍ਹਾ ਬੇਬੀ ਵੱਡਾ ਹੋਵੇਗਾ ਨਾ ਤਦ।
ਓਕੇ।
ਹਾਂਜੀ।
ਠੀਕ ਹੈ। ਤੇ ਮੈਮ, ਇੱਕ ਜਿਹੜਾ ਨਾਮ ਫੇਮ ਹੁੰਦਾ ਨਾ, ਇੱਕ ਬਹੁਤ ਲਿਮਟਿਡ ਟਾਈਮ ਲਈ ਹੁੰਦਾ ਨਾ, ਜਿਵੇਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਕਾਫੀ ਨਾਮ ਫੇਮ ਮਿਲਿਆ ਤੇ ਹੁਣ ਕਿਤੇ ਨਾ ਕਿਤੇ ਤੁਸੀਂ ਗੈਪ ਪਾਉਂਦੇ ਪਏ ਹੋ।
ਹਾਂਜੀ। ਹਾਂਜੀ।
ਜੇਕਰ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੁਬਾਰਾ ਤੋਂ ਸ਼ੁਰੂ ਕਰਦੇ ਹੋ, ਤਾਂ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੀਆਂ ਇਹ ਚੀਜ਼ਾਂ ਮਿਸ ਹੋਣਗੀਆਂ ਜਿਹੜਾ ਤੁਹਾਨੂੰ ਪਿੱਛੇ ਨੇਮ ਫੇਮ ਮਿਲਿਆ ਸੀਗਾ?
ਹਾਂਜੀ। ਨਹੀਂ, ਮੈਂ ਮਿਹਨਤ ਦੇ ਵਿੱਚ ਬਹੁਤ ਯਕੀਨ ਰੱਖਦੀ ਹਾਂ ਅਤੇ ਮੈਨੂੰ ਆਪਣੇ ਆਪ 'ਤੇ ਇੰਨਾ ਕੁ ਯਕੀਨ ਹੈਗਾ ਆ ਕਿ ਮੈਂ ਜੋ ਪਹਿਲਾਂ ਨਾਮ ਇੱਕ ਖੱਟਿਆ ਸੀਗਾ, ਉਹ ਫਿਰ ਮੈਂ ਲੈ ਆਉਂਗੀ ਆਪਣਾ ਦੌਰ।
ਹੂੰ। ਹੂੰ।
ਇੰਨਾ ਮੈਨੂੰ ਆਪਣੇ ਆਪ 'ਤੇ ਯਕੀਨ ਪੂਰਾ ਹੈਗਾ। ਹਾਂਜੀ।
ਠੀਕ ਹੈ।
ਹਾਂਜੀ।
ਤੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤੇ ਜਿਵੇਂ ਤੁਸੀਂ ਮਤਲਬ ਦੱਸ ਰਹੇ ਹੋ ਕਿ ਘਰ ਦੀਆਂ ਜ਼ਿੰਮੇਵਾਰੀਆਂ ਹਨਾ, ਤੇ ਹੁਣ ਤੁਹਾਡੇ ਸ਼ੋਅ ਵੀ ਘੱਟ ਲੱਗਦੇ, ਰਿਆਜ਼ ਵੀ ਨਹੀਂ ਹੋ ਰਹੀ ਹੈ, ਤੇ ਤੁਹਾਨੂੰ ਲੱਗਦਾ ਕਿ ਆਉਣ ਵਾਲਾ ਸਮਾਂ ਤੁਹਾਡੀ ਆਵਾਜ਼ ਨੂੰ ਮਤਲਬ ਇੰਨਾ ਸਪੋਰਟ ਕਰੇਗਾ ਕਿ ਤੁਸੀਂ ਉਹਨਾਂ ਉਸ ਲੈਵਲ ਤੱਕ ਜਾ ਸਕੋ?
ਹਾਂਜੀ। ਹਾਂਜੀ। ਹਾਂ ਹਾਂਜੀ, ਕਿਉਂਕਿ ਗੈਪ ਅਸੀਂ ਪਾਇਆ ਹੋਇਆ, ਔਫਰਾਂ ਤਾਂ ਬਹੁਤ ਆਉਂਦੀਆਂ, ਡਿਊਟ Song ਦੀਆਂ ਕਾਫੀ ਆਉਂਦੀਆਂ, ਹਾਂਜੀ।
ਹੂੰ।
ਪਰ ਹਾਲੇ ਅਸੀਂ ਆਪ ਹੀ, ਮੈਂ ਖਾਸ ਕਰਕੇ ਬੇਬੀ ਦਾ ਕਰਕੇ ਮੈਂ ਘੱਟ ਆ ਹਾਲੇ ਇਸ ਲਾਈਨ ਵਿੱਚ। ਹਾਂਜੀ।
ਤੇ ਭਾਜੀ, ਅੱਜ ਕੱਲ੍ਹ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਡਿਊਇਟ ਜੋੜੀਆਂ ਬਹੁਤ ਜ਼ਿਆਦਾ ਟੁੱਟਦੀਆਂ ਪਈਆਂ।
ਬਿਲਕੁਲ ਜੀ।
ਕਈ ਕਈ ਸਾਲ ਪੁਰਾਣੀਆਂ ਜੋੜੀਆਂ ਹੁਣ ਤੱਕ ਟੁੱਟਦੀਆਂ ਪਈਆਂ ਨੇ ਤੇ ਕਾਰਨ ਬੜੇ ਬੇਤੁਕੇ ਆਉਂਦੇ ਨੇ ਸਾਹਮਣੇ ਹਨਾ,
ਹੂੰ।
ਹਾਂਜੀ ਹਾਂਜੀ।
ਉਹਦੇ ਕੀ ਤੁਸੀਂ ਕਾਰਨ ਮੰਨਦੇ ਹੋ, ਉਸ ਬਾਰੇ ਵੀ ਦੱਸੋ।
ਬਸ ਕੁਛ ਨਹੀਂ, ਉਹ ਤਾਂ ਕਾਰਨ ਬਸ ਹੈਂਡਲ ਕਰਨਾ ਚਾਹੀਦਾ ਬੰਦੇ ਨੂੰ ਬਸ।
ਹੂੰ।
ਬਸ ਜਿੱਦਾਂ ਤੁਹਾਨੂੰ ਪਤਾ ਹੀ ਆ, ਕੰਮ ਦੇ ਨਾਲ ਹੀ ਹੁੰਦਾ ਸਾਰਾ ਕੁਛ ਹੀ ਨਾ।
ਹੂੰ।
ਹਾਂਜੀ।
ਬਸ ਕੰਮ ਚੱਲੀ ਜਾਓ, ਬਸ ਠੀਕ ਠਾਕ ਆ ਸਾਰੇ।
ਬਾਕੀ ਕਿਸਮਤ 'ਤੇ ਡਿਪੈਂਡ।
ਜੀ।
ਬਾਕੀ ਕਿਸਮਤ ਡਿਪੈਂਡ ਹੁੰਦਾ।
ਹਾਂਜੀ।
ਕਈ ਵਾਰ ਮੇਲਿਆਂ 'ਚ ਵੀ ਵੇਖਣ ਨੂੰ ਮਿਲਦਾ ਕਿ ਜਿਹੜੀਆਂ ਨਵੀਆਂ ਨਵੇਂ ਫੇਸਿਸ ਹੁੰਦੇ ਆ ਨਾ, ਉਹਨਾਂ ਨੂੰ ਮੌਕਾ ਨਹੀਂ ਮਿਲਦਾ, ਤੇ
ਹਾਂਜੀ।
ਹੂੰ।
ਹਾਂਜੀ।
ਜਿਹੜੇ ਪੁਰਾਣੇ ਹੁੰਦੇ ਉਹ ਕਿੰਨਾ ਕਿੰਨਾ ਟਾਈਮ ਸਟੇਜਿਸ ਤੇ ਗਾ ਕੇ ਜਾਂਦੇ ਆ।
ਬਿਲਕੁਲ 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 ਜੀ।
ਤੇ ਜਿਹੜੇ ਨਵੇਂ ਫੇਸਿਸ ਹੁੰਦੇ ਫਿਰ ਕਾਫੀ ਗੁੱਸਾ ਮੰਨਦੇ ਆ ਨਾ ਕਿ ਵੀ ਸਾਨੂੰ
ਹਾਂਜੀ।
ਬਿਲਕੁਲ ਬਿਲਕੁਲ।
ਕਿਉਂ ਨਹੀਂ ਮੌਕਾ ਦਿੱਤਾ, ਅਸੀਂ ਵੀ ਆਰਟਿਸਟ ਆ। ਉਸ ਨੂੰ ਲੈ ਕੇ ਕੀ ਕਹੋਗੇ ਤੁਸੀਂ?
ਬਿਲਕੁਲ।
ਕਿਉਂਕਿ ਟਾਈਮ ਹੁੰਦਾ ਇੱਕ, ਕਾਫੀ ਅਸੀਂ ਵੀ ਇੱਦਾਂ ਦੀਆਂ ਦੇਖੀਆਂ ਹੈ ਨਾ,
ਹੂੰ।
ਪ੍ਰੋਬਲਮਸ ਇੱਦਾਂ ਦੀਆਂ ਦੇਖੀਆਂ ਕਾਫੀ। ਜਦੋਂ ਮੈਂ ਵੀ ਨਵਾਂ ਨਵਾਂ ਸਟਾਰਟ ਕੀਤਾ ਸੀ, ਮੈਨੂੰ ਖੁਦ ਸਟੇਜ ਤੋਂ ਚੱਕ ਕੇ ਉਤਾਰ ਦਿੱਤਾ ਸੀਗਾ।
ਹੂੰ। ਅੱਛਾ, ਚੱਕ ਕੇ ਲਾ ਦਿੱਤਾ ਸੀ।
ਹਾਂਜੀ ਹਾਂਜੀ, ਮੈਂ 8 ਕਲਾਸ ਦੇ ਵਿੱਚ ਸੀ, ਸਾਡੇ ਨਾਲ ਦੇ ਪਿੰਡ 'ਚ ਹੀ ਮੇਲਾ ਸੀਗਾ ਅਤੇ ਮੈਂ ਉੱਥੇ ਗਾਉਣ ਚਲ ਗਈ ਸੀ।
ਹੂੰ। ਜੀ।
ਆਪਾਂ ਜਿੱਦਾਂ ਇੱਦਾਂ ਹੀ ਬੱਚੇ ਬੱਚੇ ਹੈ ਨਾ ਚੱਲ ਗਏ, ਆਪਾਂ ਕਿਹਾ ਵੀ ਅੰਕਲ ਜੀ ਸਾਨੂੰ ਮੈਂ ਗਾਉਣਾ, ਸਕੂਲ ਟਾਈਮ ਜਿੱਦਾਂ ਗਾਉਂਦੇ ਸੀਗੇ।
ਹੂੰ। ਹੂੰ।
ਅਤੇ ਉਹਨਾਂ ਨੇ ਜੀ ਨਹੀਂ ਨਹੀਂ ਜੀ, ਬੱਚੇ ਆ, ਤੁਸੀਂ ਨਹੀਂ ਗਾਉਣਾ, ਮਾਈਕ ਖੋਹ ਲਿਆ ਸੀ।
ਹੂੰ। ਹੂੰ।
ਹਾਂਜੀ।
ਅੱਛਾ।
ਹਾਂਜੀ।
ਤੇ ਉਸ ਤੋਂ ਬਾਅਦ ਜਦੋਂ ਤੁਸੀਂ ਗਾਣਾ ਸ਼ੁਰੂ ਕੀਤਾ, ਇੱਦਾਂ ਤਾਂ ਨਹੀਂ ਹੋਇਆ ਕਿ ਤੁਹਾਨੂੰ ਵੀ ਨਾ ਮੌਕਾ ਮਿਲਿਆ ਹੋਵੇ ਜਿੱਦਾਂ ਨਾਰਮਲੀ ਸਟੇਜਿਸ ਤੇ?
ਨਹੀਂ, ਜਦੋਂ ਮੈਂ ਪਹਿਲੀ ਵਾਰੀ ਸਟੇਜ 'ਤੇ ਗਾਇਆ ਸੀਗਾ, ਇੱਕ ਵਿਆਹ ਦਾ ਪ੍ਰੋਗਰਾਮ ਸੀਗਾ।
ਹੂੰ। ਹੂੰ।
ਵਿਆਹ ਦੇ ਪ੍ਰੋਗਰਾਮ 'ਤੇ ਗਾਇਆ ਸੀਗਾ। ਉਸਤਾਦ ਜੀ ਉਹਨਾਂ ਨੇ ਤਿਆਰੀ ਕਰਾਉਂਦੇ ਹੁੰਦੇ ਸੀਗੇ।
ਹੂੰ।
ਗਾਣਾ ਗਾਇਆ ਸੀ ਕਿ ਗੁਆਂਢੀਆਂ ਦੇ ਢੋਲ ਵੱਜਦਾ ਤੇ ਨੱਚਣ ਨੱਚਣ ਨੂੰ ਕਰਦਾ।
ਹੂੰ।
ਜਦੋਂ ਉਸਤਾਦ ਜੀ ਰੈਡੀ ਹੁੰਦੇ ਸੀਗੇ ਪਿੱਛੇ, ਤੇ ਉਹ ਤੋਂ ਪਹਿਲਾਂ ਮੈਨੂੰ ਕਹਿੰਦੇ ਸੀਗੇ ਵੀ ਚੱਲ ਬੇਟਾ ਗਾ ਲਾ।
ਜੀ।
ਬਸ ਇੱਦਾਂ ਜਿੱਦਾਂ ਫਿਰ ਹੌਲੀ ਹੌਲੀ ਮੌਕਾ ਮਿਲਦਾ ਗਿਆ, ਫਿਰ ਹੌਲੀ ਹੌਲੀ ਬਸ ਲੈਣ ਲੱਗ ਗਏ।
ਜਿਵੇਂ ਤੁਸੀਂ ਦੱਸਿਆ ਅਮਨ ਅਰਸ਼ੀ, ਤੁਸੀਂ ਚਾਚਾ ਜੀ ਬੋਲ ਰਹੇ ਹੋ, ਵਾਕਈ ਤੁਹਾਡਾ ਉਹਨਾਂ ਨਾਲ ਕੋਈ ਰਿਸ਼ਤਾ ਵਾ ਜਾਂ ਫਿਰ ਤੁਸੀਂ ਉਸਤਾਦ ਕਰਕੇ ਉਹਨਾਂ ਨੂੰ ਬੋਲਦੇ ਹੋ?
ਹਾਂਜੀ। ਹਾਂਜੀ। ਨਹੀਂ ਨਹੀਂ, ਮੇਰੇ ਉੱਧਰ ਚਾਚਾ ਜੀ ਹੈ ਰੀਅਲ 'ਚ।
ਅੱਛਾ, ਰੀਅਲ ਚਾਚਾ ਜੀ ਆ।
ਹਾਂਜੀ, ਅਤੇ ਉੱਦਾਂ ਮੇਰੇ ਗੁਰੂ ਜੀ ਵੀ ਹੈ।
ਫੈਮਿਲੀ ਦੇ ਵਿੱਚ।
ਓਕੇ, ਉਹਨਾਂ ਦੇ ਕੋਲੋਂ ਹੀ ਸਿੱਖਿਆ ਹਨਾ।
ਹਾਂਜੀ ਹਾਂਜੀ ਹਾਂਜੀ, ਉਹਨਾਂ ਕੋਲ ਸਿੱਖਿਆ ਜੀ।
ਤੇ ਉਹਨਾਂ ਦਾ ਕੋਈ ਫਿਰ ਗੀਤ ਸੁਣਾ ਦਿਓ ਜਿਹੜਾ ਤੁਹਾਡੇ ਦਿਲ ਦੇ ਕਰੀਬ ਹੋਵੇ।
ਬਿਲਕੁਲ ਬਿਲਕੁਲ। ਸੋਲੋ ਸੁਣਨਾ ਚਾਹੋਗੇ, ਡੂਟ ਸੁਣਨਾ ਚਾਹੋਗੇ, ਦੱਸੋ ਤੁਸੀਂ?
ਡਿਊਟ ਵੀ ਸੁਣਾ ਦਿਓ, ਸੋਲੋ ਵੀ ਸੁਣਾ ਦਿਓ।
ਲਓ ਮੈਂ ਸੋਲੋ ਗਾਣਾ ਸੁਣਾਉਣਾ ਤੁਹਾਨੂੰ, ਠੀਕ ਹੈ?
ਹੂੰ।
ਜਿਹੜੇ ਗੀਤ ਨੂੰ ਤੁਸੀਂ ਬੜਾ ਪਿਆਰ ਬਖਸ਼ਿਆ, ਕਾਲਾ ਚਸ਼ਮਾ, ਉਹੀ ਸੁਣਾਉਣਾ ਜੀ।
ਹੋ ਤੇਰੇ ਨਾਂ ਦੀਆਂ ਧੁੰਮਾਂ ਪੈ ਗਈਆਂ, ਤੂੰ ਚੰਡੀਗੜ੍ਹ ਤੋਂ ਆਈ ਨੀ। ਉਹ ਤੈਨੂੰ ਵੇਖ ਕੇ ਹੋਂਕੇ ਭਰਦੇ ਨੇ ਖੜੇ ਚੌਂਕਾਂ ਵਿੱਚ ਸਿਪਾਹੀ ਨੀ। ਠੋਡੀ ਤੇ ਕਾਲਾ ਤਿਲ ਕੁੜੀਏ, ਠੋਡੀ ਤੇ ਕਾਲਾ ਤਿਲ ਕੁੜੀਏ, ਜੋ ਦਾਗੇ ਚੰਦ ਦੇ ਟੁਕੜੇ ਤੇ। ਨੀ ਤੈਨੂੰ ਕਾਲਾ ਚਸ਼ਮਾ, ਨੀ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ। ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ। ਜਿੱਦਾਂ ਫਿਰ ਗਾਇਕੀ ਦੇ ਵਿੱਚ ਮੇਰੀ ਫੈਮਿਲੀ ਦੀ ਬੜੀ ਮੈਨੂੰ ਵੀ ਸਪੋਰਟ ਰਹੀ।
ਹੂੰ।
ਮੇਰੀ ਮਾਂ ਦੀ ਸਭ ਤੋਂ ਜ਼ਿਆਦਾ ਮੇਰੀ ਸਪੋਰਟ ਰਹੀ ਆ
ਜੀ।
ਹਾਂਜੀ, ਇਧਰੋਂ ਸਾਡੇ ਮੰਮੀ ਬਹੁਤ ਸਪੋਰਟ ਕਰਦੇ।
ਜੀ। ਜਦੋਂ ਮੈਂ ਗਾ ਕੇ ਆਉਣਾ ਤੇ ਜਦੋਂ ਕਦੇ ਪੈਸੇ ਲੈ ਕੇ ਆਉਣੇ ਗਾ ਕੇ, ਮੈਂ ਸਾਰਿਆਂ ਨੂੰ ਜਿੱਦਾਂ ਦੇਣੇ ਤੇ ਬੜਾ ਅੱਛਾ ਲੱਗਦਾ ਸੀਗਾ, ਵਧੀਆ ਲੱਗਦਾ ਸੀਗਾ ਬਸ।
ਹੂੰ।
ਹਾਂਜੀ,
ਜੀ, ਤੇ ਉਹਨਾਂ ਦਾ ਹੁਣ ਇੱਕ ਡਿਊਟ Song ਵੀ ਸੁਣਾ ਦਿਓ।
ਲਓ ਜੀ, ਪਹਿਲੀ ਮੁਲਾਕਾਤ।
ਪਹਿਲੀ ਮੁਲਾਕਾਤ ਵਿੱਚ ਸੋਹਣਿਆ ਲੁੱਟ ਲਿਆ ਮੈਨੂੰ ਪੱਟ ਹੋਣਿਆ। ਹਾਂ, ਪਹਿਲੀ ਮੁਲਾਕਾਤ ਵਿੱਚ ਸੋਹਣਿਆ ਲੁੱਟ ਲਿਆ ਮੈਨੂੰ ਪੱਟ ਹੋਣਿਆ। ਖੋਰੇ ਕਰ ਦਿੱਤਾ ਕੀ, ਕਿਤੇ ਲੱਗਦਾ ਨੀ ਜੀ ਕੋਈ ਸੱਜਰੀ ਸਵੇਰ ਜੇ ਪਰੋਣਿਆ। ਪਹਿਲੀ ਮੁਲਾਕਾਤ ਵਿੱਚ ਸੋਹਣਿਆ ਲੁੱਟ ਲਿਆ ਮੈਨੂੰ ਪੱਟ ਹੋਣਿਆ।
ਹਾਂ, ਦਿਲ ਵੱਟੇ ਦਿਲ ਦਿੱਤਾ ਸੋਹਣੀਏ, ਗੱਭਰੂ ਦੇ ਮਨ ਤਾਈਂ ਮੋਹਣੀਏ। ਰੰਗ ਲਾਟ ਵਾਂਗੂ ਪਲੇ, ਦਿਲ ਕਹਿਣ ਤੋਂ ਨਾ ਟਲੇ, ਵੇ ਤੂੰ ਕਿੰਨੀ ਸੋਹਣੀ ਲੱਗੇ ਦਿਲ ਖੋਹਣੀਏ। ਦਿਲ ਵੱਟੇ ਦਿਲ ਦਿੱਤਾ ਸੋਹਣੀਏ, ਗੱਭਰੂ ਦੇ ਮਨ ਤਾਈਂ ਮੋਹਣੀਏ।
ਓਕੇ, ਠੀਕ ਹੈ। ਤੇ ਕਦੇ ਏਦਾਂ ਹੋਇਆ ਕਿ ਕਦੀ ਭਾਬੀ ਦੀ ਤਾਰੀਫ ਦੇ ਵਿੱਚ ਕੋਈ ਗਾਣਾ ਸੁਣਾਇਆ ਹੋਵੇ?
ਹਾਂਜੀ ਹਾਂਜੀ, ਬਿਲਕੁਲ ਜੀ।
ਕਿਹੜਾ ਸੁਣਾ ਦੋ? ਉਹ ਵੀ ਸੁਣਾ ਦਿਓ।
ਅਸੀਂ ਆਪਣੇ ਵਿਆਹ ਤੇ ਗਾਇਆ ਸੀਗਾ ਜੀ, ਮੈਰਿਜ ਦਾ ਸੀਜ਼ਨ।
ਕਿਹੜਾ ਵਾਲਾ? ਡਿਊਟ?
ਹਾਂਜੀ, ਬਿਲਕੁਲ ਜੀ, ਬਿਲਕੁਲ। ਤੇ ਆਜੋ, ਮੈਂ ਕਰਦੀ ਹਾਂ ਪ੍ਰਪੋਜ਼ ਤੈਨੂੰ।
ਉਹ ਵੀ ਸੁਣਾ ਦਿਓ ਫਿਰ ਵਿਆਹ ਵਾਲਾ।
ਮੈਂ ਕਰਦੀ ਆਂ ਪਰਪੋਜ਼ ਤੈਨੂੰ, ਨਾ ਕਰ ਤੂੰ ਇਗਨੋਰ ਮੈਨੂੰ। ਨਿੱਤ ਜੋੜੀਆਂ ਬਣਦੀਆਂ ਨੇ, ਜੋੜੀਆਂ ਬਣਦੀਆਂ ਨੇ, ਆਪਾਂ ਵੀ ਜੋੜੀ ਬਣਾ ਲਈਏ। ਮੈਰਿਜ ਦਾ ਸੀਜ਼ਨ, ਹਾਏ ਵਿਆਹ ਦਾ ਸੀਜ਼ਨ, ਮੈਰਿਜ ਦਾ ਸੀਜ਼ਨ ਚੱਲਦਾ ਏ, ਚੱਲ ਆਪਾਂ ਮੈਰਿਜ ਕਰਾ ਲਈਏ। ਵਿਆਹ ਦਾ ਸੀਜ਼ਨ ਚੱਲਦਾ ਏ, ਚੱਲ ਆਪਾਂ ਵਿਆਹ ਕਰਵਾ ਲਈਏ।
ਹੋ ਤੇਰੇ ਸਦਕੇ ਜਿੰਦੇ ਜਾਵਾਂ ਨੀ, ਮੈਂ ਵੀ ਤਾਂ ਇਹੋ ਚਾਹਾਂ ਨੀ। ਤੇਰੇ ਸਦਕੇ ਨਿਮਰ ਜਾਵਾਂ ਨੀ, ਮੈਂ ਵੀ ਤਾਂ ਇਹੋ ਚਾਹਾਂ ਨੀ। ਨਿੱਤ ਜੋੜੀਆਂ ਬਣਦੀਆਂ ਨੇ, ਚੱਲ ਆਪਾਂ ਵੀ ਜੋੜੀ ਹੀ ਬਣਾ ਲਈਏ। ਮੈਰਿਜ ਦਾ ਸੀਜ਼ਨ, ਹਾਏ ਵਿਆਹ ਦਾ ਸੀਜ਼ਨ ਚੱਲਦਾ ਏ, ਚੱਲ ਦੋਵੇਂ ਵਿਆਹ ਕਰਵਾ ਲਈਏ। ਮੈਰਿਜ ਦਾ ਸੀਜ਼ਨ ਚੱਲਦਾ ਏ, ਚੱਲ ਆਪਾਂ ਵਿਆਹ ਕਰਵਾ ਲਈਏ।
ਤੇ ਜਦੋਂ ਵਿਆਹ ਵਾਲੇ ਦਿਨ ਤੁਸੀਂ ਆਹ ਗੀਤ ਗਾਇਆ ਸੀ ਤੇ ਫਿਰ ਕਿੰਨੇ ਕੁ ਲੋਕਾਂ ਨੇ ਐਪਰੀਸੀਏਸ਼ਨ ਦਿੱਤੀ ਸੀ ਤੁਹਾਨੂੰ?
ਇਹ ਤਾਂ ਬਸ ਤੇ ਸਾਰੇ ਰਿਸ਼ਤੇਦਾਰ ਜੀ ਬਸ ਨੱਚਦੇ ਸੀਗੇ, ਉਸਤਾਦ ਜੀ ਵੀ, ਸਾਰਿਆਂ ਨੇ ਬੜਾ ਪਿਆਰ ਦਿੱਤਾ ਸੀਗਾ ਜੀ।
ਹੂੰ।
ਓਕੇ, ਅੱਛਾ, ਵਿਆਹ ਨੂੰ 2 ਸਾਲ ਹੋ ਗਏ ਨਾ ਹੁਣ ਤੁਹਾਡੇ, ਤੇ ਹੁਣ ਕਿੱਦਾਂ ਦੀ ਜ਼ਿੰਦਗੀ ਲੰਘ ਰਹੀ ਹੈ ਤੁਹਾਡੀ?
ਬਸ ਤੁਹਾਨੂੰ ਪਤਾ ਹੀ ਆ, ਤੁਸੀਂ ਰੋਜ਼ ਐਂਡ ਪੂਰਾ ਕਰਦੇ ਹੋ ਵਿਆਹ ਤੋਂ ਬਾਅਦ।
ਵਧੀਆ, ਹਾਂਜੀ।
ਲੜਾਈ ਝਗੜਾ ਹੁੰਦਾ?
ਨਾ ਨਾ,
ਨੋਕ ਝੋਕ
ਦੱਸੋ।
ਹੁੰਦੀ ਹੈ?
ਨੋਕ ਝੋਕ ਤੇ ਨਹੀਂ ਹੁੰਦੀ ਹੈਗੀ, ਮੈਂ ਗੁੱਸੇ ਹੋ ਜਾਂਦੀ ਹਾਂ ਬਟ ਇਹ ਨਹੀਂ ਹੁੰਦੇ।
ਅੱਛਾ, ਤੁਸੀਂ ਕਾਹਤੋਂ ਹੋ ਜਾਂਦੇ?
ਐਵੇਂ ਹੀ ਬਸ ਨਿੱਕੀ ਨਿੱਕੀ ਗੱਲ ਤੋਂ ਲੜਾਈ ਹੋ ਵੀ ਜਾਂਦੀ, ਬਟ ਮੈਂ ਜਲਦੀ ਇਹਨਾਂ ਨੂੰ ਬੁਲਾ ਲੈਂਦੀ ਹਾਂ।
ਓਕੇ।
ਹਾਂਜੀ, ਸਾਡੀ ਲੜਾਈ ਹੁੰਦੀ ਥੋੜੇ ਟਾਈਮ ਦੀ ਬਸ।
ਹੂੰ। ਤੇ ਅੱਛਾ, ਤੁਸੀਂ ਤਿੰਨ ਇਹਨਾਂ ਦੀਆਂ ਚੰਗੀਆਂ ਆਦਤਾਂ ਦੱਸੋ, ਤਿੰਨ ਇਹਨਾਂ ਦੀਆਂ ਮਾੜੀਆਂ ਆਦਤਾਂ ਦੱਸੋ, ਫਿਰ ਤੁਸੀਂ ਵੀ ਦੱਸਿਓ ਇਹਨਾਂ ਦੀਆਂ।
ਠੀਕ ਆ, ਦੱਸੋ।
ਹੂੰ, ਦੱਸੋ ਪਹਿਲਾਂ ਮੈਮ ਤੁਸੀਂ।
ਇਹਨਾਂ ਦੀਆਂ ਚੰਗੀਆਂ ਆਦਤਾਂ ਮੈਂ ਦੱਸਦੀ ਹਾਂ ਪਹਿਲਾਂ ਕਿ ਮੈਨੂੰ ਅੱਜ ਤੱਕ ਕਿਸੇ ਵੀ ਚੀਜ਼ ਲਈ ਤਰਸਣਾ ਨਹੀਂ ਪਿਆ।
ਹੂੰ।
ਜਿੱਦਾਂ ਮਤਲਬ ਕਿ ਮੈਂ ਇਹਨਾਂ ਨੂੰ ਜੋ ਵੀ ਕਹਿ ਦਿੰਦੀ ਨਾ, ਇੱਕ ਵਾਰੀ ਕਹਿ ਦਿੱਤਾ ਕਿ ਮੈਨੂੰ ਆਹ ਚਾਹੀਦਾ ਹੈ ਨਾ, ਤੇ ਮੈਨੂੰ ਹਰ ਵਾਰੀ ਉਹ ਚੀਜ਼ ਮਿਲ ਜਾਂਦੀ ਆ, ਮਿਲਦੀ ਵੀ ਸਰਪ੍ਰਾਈਜ਼ ਦੇ ਤੌਰ 'ਤੇ ਆ।
ਹੂੰ। ਹੂੰ। ਓਕੇ।
ਹਾਂਜੀ, ਜਿੱਦਾਂ ਹਰ ਰੀਝ ਪੂਰੀ ਹੋ ਜਾਂਦੀ ਆ। ਹਾਂਜੀ ਹਾਂਜੀ।
ਠੀਕ ਹੈ।
ਤੇ ਦੂਸਰੀ ਚੰਗੀ ਆਦਤ ਇਹ ਆ ਕਿ ਇਹਨਾਂ ਨੂੰ ਗੁੱਸਾ ਘੱਟ ਆਉਂਦਾ ਆ ਮੇਰੇ ਲਈ, ਮੇਰੇ ਨਾਲ।
ਅੱਛਾ, ਤੁਹਾਨੂੰ ਜ਼ਿਆਦਾ ਆਉਂਦਾ?
ਹਾਂਜੀ, ਇਹ ਮੈਨੂੰ ਵਧੀਆ ਆਦਤ ਲੱਗਦੀ ਆ।
ਹੂੰ।
ਤੇ ਤੀਸਰੀ ਚੰਗੀ ਆਦਤ ਇਹ ਆ ਕਿ ਇਹ ਮੇਰੀ ਹਰ ਕੰਮ ਦੇ ਵਿੱਚ ਹੈਲਪ ਵੀ ਕਰਾ ਦਿੰਦੇ। ਹਾਂਜੀ ਹਾਂਜੀ।
ਅੱਛਾ, ਠੀਕ ਹੈ, ਤੇ ਹੁਣ ਮਾੜੀਆਂ ਆਦਤਾਂ?
ਮਾੜੀਆਂ ਆਦਤਾਂ ਨਹੀਂ ਮੈਂ ਕੋਈ ਮੈਨੂੰ ਨਹੀਂ, ਇੱਦਾਂ ਕੋਈ ਹੈ ਹੀ ਨਹੀਂ ਹੈਗੀਆਂ।
ਜਾਣ ਕੇ ਰਿਵੀਲ ਨਹੀਂ ਕਰਨਾ ਚਾਹੁੰਦੇ?
ਹਾਂਜੀ।
ਕੋਈ ਨਹੀਂ ਹੈਗੀਆਂ। ਓਕੇ, ਤੁਸੀਂ ਦੱਸ ਦਿਓ ਇਹਨਾਂ ਦੀਆਂ ਤਿੰਨ ਚੰਗੀਆਂ, ਤਿੰਨ ਮਾੜੀਆਂ।
ਚੰਗੀਆਂ ਬਸ ਤੁਹਾਨੂੰ ਪਤਾ ਹੀ ਆ।
ਮੇਰੀ ਮਾੜੀ ਤਾਂ ਗੁੱਸੇ ਵਾਲੀ ਆ ਬਸ।
ਪਹਿਲੀ ਤਾਂ ਚੰਗੀ ਤੁਹਾਨੂੰ ਪਤਾ ਹੀ ਹੈ, ਜਦੋਂ ਸਟੇਜ ਤੋਂ ਕੰਮ ਤੋਂ ਆਉਣਾ ਘਰੇ, ਬਸ ਪਹਿਲੋਂ ਤਾਂ ਚੰਗੀ ਯਾਰ ਤੇ ਇੱਕ ਇਹ ਹੈ ਤੇ ਨੋਟ ਗਿਣਨੇ ਜੀ।
ਗੱਲ ਗੱਲ ਤੇ ਇੱਕ ਰੋਣ ਦੀ।
ਸੱਚ ਹੈ ਜੀ, ਸੱਚ। ਇੱਕ ਦਿਨ ਦਾ ਪ੍ਰੋਗਰਾਮ ਸੀ, ਮੈਂ ਗੱਲ ਕਰਨ ਜਾ ਰਿਹਾ ਤੁਹਾਡੇ ਨਾਲ।
ਇੱਕ ਮੇਕਅਪ ਕਰਨ ਵਾਲਾ
ਪ੍ਰੋਗਰਾਮ ਸੀਗਾ, ਪ੍ਰੋਗਰਾਮ ਸੀਗਾ ਤੇ ਜਿੱਦਾਂ ਅਸੀਂ ਪ੍ਰੋਗਰਾਮ ਲਾ ਕੇ ਆਏ ਤੇ ਰਾਤ ਨੂੰ ਨਾ ਜਿੱਦਾਂ ਸੌਂ ਗਏ। ਇਹ ਰਾਤ ਨੂੰ ਮੈਂ 3 ਵਜੇ ਉੱਠਿਆ, ਮੈਂ ਕਿਹਾ ਇਹ ਕਰਨ ਕਿਹਦੇ ਬੈਗ ਦੇ ਵਿੱਚ ਪੈਸੇ ਗਿਣਨ ਦੇ ਸੀ। ਸੱਚ ਗੱਲ ਆ। ਮੈਂ ਕਿਹਾ ਤੂੰ ਕਦੇ ਪੈਸੇ ਗਿਣੇ? ਕਹਿੰਦੀ ਮੈਨੂੰ ਨੀਂਦ ਨਹੀਂ ਆਉਂਦੀ ਸੀ। ਮੈਂ ਕਿਹਾ ਕਮਾਲ ਦੀ ਗੱਲ ਆ। ਬਸ ਦੂਜੀ ਯਾਰ ਤੇ ਇਹ ਆ, ਚਲੋ ਵਧੀਆ ਆ, ਜੇ ਸਮਝਾਵਾਂ ਜੇ ਚਲੋ ਜੇ ਸਮਝਾਵਾਂ ਤਾਂ ਵੀ ਇਹਨੂੰ ਵੀ ਗਾਣੇ ਨੂੰ ਇਦਾਂ ਨਹੀਂ ਤੇ ਇਦਾਂ ਗਾਣਾ ਆ,
ਕਿ ਮੇਕਅਪ ਕਰਦੇ ਸਮੇਂ ਟਾਈਮ ਲੱਗ ਜਾਂਦਾ ਹੈ, ਉਦੋਂ ਖਿੱਚਦੇ ਆ ਬਸ।
ਹੂੰ।
ਤੇ ਚਲੋ ਸਮਝ ਲੈਂਦੀ ਆ ਬਸ। ਉਹ ਚਲੋ ਵਧੀਆ, ਬਾਕੀ ਤਾਂ ਠੀਕ ਆ। ਹੁਣ ਮਾੜੀਆਂ ਆਦਤਾਂ ਹੀ ਦੱਸ ਦਿੰਦਾ ਮੈਂ ਤੁਹਾਨੂੰ ਇਹਨਾਂ ਦੀਆਂ।
ਹੂੰ।
ਹੁਣ ਜਦੋਂ ਫਿਰ ਕਿਤੇ ਪ੍ਰੋਗਰਾਮ ਤੇ ਜਾਣਾ ਹੁੰਦਾ, ਤੁਹਾਨੂੰ ਪਤਾ ਕਿਸੇ ਨੇ ਬੁੱਕ ਕੀਤਾ ਹੁੰਦਾ, ਉੱਥੇ ਟਾਈਮ ਸਿਰ ਹੀ ਜਾਣਾ ਹੁੰਦਾ।
ਹੂੰ।
ਬਸ ਪਹਿਲਾਂ ਤਾਂ ਬਸ ਚਲੋ ਠੀਕ ਆ ਜੀ, ਰੈਡੀ ਆ ਪ੍ਰੋਗਰਾਮ ਤੇ, ਤੇ ਮੁੜ ਖੜੇ ਟਾਈਮ ਲੇਟ ਹੋ ਜਾਣਾ। ਲੇਟ ਦੀ ਵਜ੍ਹਾ ਬਸ ਜੇ ਇਹਨੂੰ ਕਹਿ ਦਾਂ ਵੀ 12 ਵਜੇ ਸਟੇਜ ਦਾ ਟਾਈਮ ਆ, ਤੇ ਇਹਨਾਂ ਨੇ
ਲੇਟ ਦੀ ਵਜ੍ਹਾ?
ਤੇ ਮੈਂ ਘਰੋਂ ਵੀ ਰੈਡੀ ਹੋ ਕੇ ਜਾਂਦੀ ਹਾਂ, ਗੱਡੀ ਦੇ ਵਿੱਚ ਵੀ।
ਬਸ ਘਰੋਂ ਵੀ ਰੈਡੀ ਹੋ ਕੇ ਜਾਣਾ ਤੇ ਉੱਥੇ ਜਾ ਕੇ ਵੀ ਤਿਆਰ ਹੋਣਾ ਤੇ ਗੱਡੀ 'ਚ ਵੀ ਤਿਆਰ ਹੋਣਾ, ਮੁੜ ਕੇ ਫਿਰ ਲੇਟ ਤਾਂ ਆਪ ਹੀ ਤੁਹਾਨੂੰ ਪਤਾ ਹੋਣਾ ਹੀ ਹੋਣਾ ਨਾ।
ਹਾਂਜੀ।
ਫਿਰ ਬਸ ਮੈਂ ਚੱਲਦੇ ਆ ਚੱਲਦੇ ਆ, ਬਸ ਇਹ ਆ। ਫਿਰ ਦੂਜੀ ਮਾੜੀ ਆਦਤ ਇਹ ਆ ਵੀ ਜੇ ਆਪਾਂ ਸਟੇਜ ਤੇ ਗਾਉਣ ਲੱਗੇ ਆ ਤੇ ਪਹਿਲੋਂ ਜਦੋਂ ਗਾਉਣ ਲੱਗਦੇ ਆ ਨਾ, ਫਿਰ ਜੇ ਇਹਨੂੰ ਕਹਿਣਾ ਵੀ ਨਿਮਰ ਆਹ ਗਾਣਾ ਨਾਲ ਹੀ ਛੱਡ ਦੇਈਂ, ਫਿਰ ਇਹਨੇ ਕਹਿਣਾ ਵੀ ਸੋ ਉਹ ਕਿੱਦਾਂ ਸੀਗਾ ਮਾੜਾ ਜਿਹਾ, ਜਦੋਂ ਇੱਦਾਂ ਚਲੋ ਮਾੜਾ ਜਿਹਾ ਭੁੱਲ ਜਾਂਦੇ ਆ, ਚੇਤਾ ਭੁੱਲ ਜਾਂਦਾ ਆ ਜ਼ਿਆਦਾ ਥੋੜ੍ਹੀ ਜਿਹੀ, ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਹੁਣ ਉਹਦਾ ਬਦਾਮ ਖਾਣੇ ਸ਼ੁਰੂ ਕੀਤੇ ਆ, ਚਲੋ ਆ ਜੂਗੀ ਸੈਟਿੰਗ ਜੀ, ਹਨਾ।
ਮੈਨੂੰ ਚੇਤਾ ਭੁੱਲ ਜਾਂਦਾ ਬਹੁਤ ਜਲਦੀ। ਹਾਂਜੀ।
ਇੱਦਾਂ ਚੱਕਰ ਆ। ਫਿਰ ਜਿੱਦਾਂ ਤੁਹਾਨੂੰ ਪਤਾ ਹੁਣ ਰਿਕਾਰਡਿੰਗ ਜਿੱਦਾਂ ਰੱਖ ਲਈ ਹੈ ਨਾ, ਜੇ ਕਿਸੇ ਨੇ interview ਤੇ ਕਹਿ ਤਾ, interview ਤੇ ਜੇ ਚਲੋ ਕਹਿ ਤਾ, ਮੈਂ ਤਾਂ ਵੀ ਭਰ ਦੇਣੀ ਵੀ interview ਕਰ ਦੇਣਾ, ਫਿਰ ਮੁੜ ਕੇ ਟੈਨਸ਼ਨ 'ਚ ਹੀ ਮੈਂ ਪੈ ਜਾਣਾ ਤੇ ਇਹਨਾਂ ਨੇ ਪਤਾ ਨਹੀਂ ਕਿਹੜੇ ਵੇਲੇ ਕੈਂਸਲ ਕਰ ਦੇਣੀ।
ਹੂੰ।
ਪਹਿਲਾਂ ਨਾ ਸੀਗੀ ਮੇਰੀ ਤੁਹਾਡੇ ਵੱਲੋਂ ਅੱਜ ਦੀ interview ਲਈ।
ਇੱਦਾਂ ਚੱਕਰ ਆ ਵੀ ਇੱਦਾਂ ਚੱਕਰ ਆ। ਜੇ ਹੁਣ ਰਿਕਾਰਡਿੰਗ ਤੇ ਸਾਨੂੰ ਕੱਲ੍ਹ ਦਾ ਸੱਦਿਆ ਸੀਗਾ ਕਿਸੇ ਨੇ, ਹੁਣ ਕੱਲ੍ਹ ਦੇ ਨੂੰ ਨੰਨਾ ਪਾਈ ਜਾਂਦੇ ਅਸੀਂ ਵੀ ਆਏ ਨੇ ਇਹਨੂੰ, ਉਹਨਾਂ ਨੂੰ ਫੋਨ ਆ ਗਿਆ, ਹੁਣ ਅੱਜ ਜਾਣਾ ਸੀ ਇਸ ਰਿਕਾਰਡਿੰਗ ਤੇ, ਹੁਣ ਮੈਂ ਕਿਹਾ ਅੱਜ ਮੈਂ ਉਹਨਾਂ ਨੂੰ ਕਾਲ ਕਰੂੰਗਾ ਵੀ ਅਸੀਂ ਚਲੋ ਫ੍ਰੀ ਆ, ਅਸੀਂ ਆਉਂਦੇ ਹਾਂ।
ਓਕੇ। ਹੂੰ।
ਹੁਣ ਇੱਦਾਂ ਜਿੱਦਾਂ ਗਾਣੇ ਹੁਣ 7-8 ਸਾਡੇ ਰੈਡੀ ਆ ਮਾਲਕ ਦੀ ਕਿਰਪਾ ਨਾਲ, ਬਸ ਹੁਣ ਆ ਜਾਣੇ ਆ। ਬਸ ਇੱਕ ਗਾਣਾ ਸਾਡਾ ਹਿੰਦੀ ਗਾਣਾ ਹੋਇਆ ਪਿਆ ਮੈਡਮ ਕੱਲੀ ਦਾ ਫਿਲਮ 'ਚ ਹੋਇਆ ਪਿਆ, ਉਹ ਵੀ ਬਸ
ਓਕੇ।
ਔਰ ਹਾਂਜੀ,
ਤੁਹਾਡੇ ਰੂਬਰੂ ਕਰ ਦੇਣਾ ਆ, ਬਸ ਆ ਜਾਣਾ।
ਠੀਕ ਹੈ ਜੀ।
ਹਾਂਜੀ,
ਤੇ ਬਹੁਤ ਹੀ ਪਿਆਰਾ ਮਤਲਬ ਤੁਹਾਡੀ ਆਵਾਜ਼ ਵੀ ਆ, ਥੋੜੀ ਸੀ ਮਤਲਬ ਤੁਹਾਡੀ ਜੋੜੀ ਵੀ ਬਹੁਤ ਪਿਆਰੀ ਹੈ ਤੇ ਜਾਂਦੇ ਜਾਂਦੇ ਦਰਸ਼ਕਾਂ ਤੇ ਇੱਕ ਪਿਆਰਾ ਜਿਹਾ ਗੀਤ ਗਾ ਜਾਓ।
ਲਓ ਜੀ, ਤੁਸੀਂ ਦੱਸ ਦਿਓ ਕਿੱਧਰ ਸੁਣਨਾ, ਆਪਾਂ ਉੱਧਰ ਸੁਣਾ ਦਾਂਗੇ ਜੀ।
ਜਿੱਦਾਂ ਤੋਂ ਤੁਹਾਨੂੰ ਮਤਲਬ ਕੀ ਲੱਗੇ ਕਿ ਵਧੀਆ।
ਇੱਕ ਇਹ ਮੇਰਾ ਸੋਲੋ ਗੀਤ ਆਉਣ ਵਾਲਾ, ਉਹਦੀ ਵੀਡੀਓ ਰਹਿੰਦੀ ਆ, ਰਿਕਾਰਡਿੰਗ ਹੋਈ ਪਈ।
ਸੁਣਾ ਸੁਣਾ ਦਿਓ, ਉਹ ਵੀ ਸੁਣਾ ਦਿਓ, ਸੁਣਾ ਦਿਓ, ਸੁਣਾ ਦਿਓ ਕੋਈ ਨੀ।
ਹੂੰ।
ਉਹ ਮੈਂ ਸਪੈਸ਼ਲੀ ਇਹਨਾਂ ਦੇ ਲਈ ਗਾਇਆ ਸੀਗਾ ਕਿ ਇਹਨਾਂ ਨੂੰ ਅਸਰ ਹੋਵੇ।
ਓਕੇ, ਇਹਨਾਂ ਨੂੰ ਡੈਡੀਕੇਟ ਕਰਨ ਲੱਗੇ। ਓਕੇ।
ਚਲੋ ਸੁਣਾ ਦਿਓ,
ਉੱਦਾਂ ਮੈਂ ਸੁਣਾਈ ਜੀ ਕਰਦੀ ਨਹੀਂ ਹੁੰਦੀ ਆ, ਮੈਂ ਕਹਿਣ ਦੀ ਲੋੜ ਨਹੀਂ ਹੈਗੀ, ਮੈਨੂੰ ਮਿਲ ਜਾਂਦਾ ਸਾਰਾ ਕੁਝ ਹੀ।
ਹੂੰ।
ਹਾਂਜੀ, ਸੂਟ ਵਾਲਾ ਸੌਂਗ ਸੁਣਾ।
ਸੁਣਾ ਦਿਓ।
ਹੋ ਲੈ ਦੇ ਮੈਨੂੰ ਸੂਟ ਸੋਹਣਿਆ, ਕੁਝ ਗੂੜੇ ਤੇ ਕੁਝ ਫਿੱਕੇ, ਝਾਂਜਰਾਂ ਦੇ ਜੋੜੇ ਪੈਰਾਂ ਨੂੰ, ਮੱਥੇ ਤੇ ਜੱਚਦੇ ਟਿੱਕੇ। ਲੈ ਦੇ ਮੈਨੂੰ ਸੂਟ ਸੋਹਣਿਆ, ਕੁਝ ਗੂੜੇ ਤੇ ਕੁਝ ਫਿੱਕੇ। ਬਲੈਕ ਵਾਈਟ ਤੇ ਰੈੱਡ ਗੁਲਾਬੀ, ਮੇਰਾ ਫੇਵਰਟ ਯੈਲੋ ਵੇ। ਜਦੋਂ ਗਲੀ ਦੇ ਵਿੱਚੋਂ ਨਿਕਲਾਂ ਕਹਿੰਦੇ ਸਾਰੇ ਹੈਲੋ ਵੇ। ਬਲੈਕ ਵਾਈਟ ਤੇ ਰੈੱਡ ਗੁਲਾਬੀ, ਮੇਰਾ ਫੇਵਰਟ ਯੈਲੋ ਵੇ। ਜਦੋਂ ਗਲੀ ਦੇ ਵਿੱਚੋਂ ਨਿਕਲਾਂ ਕਹਿੰਦੇ ਸਾਰੇ ਹੈਲੋ ਵੇ। ਮਹਿੰਗੀਆਂ ਰਿੰਗਾਂ ਦੇ ਨਾਲ ਕੋਕੇ ਲੈ ਦੇ ਨਿੱਕੇ, ਲੈ ਦੇ ਮੈਨੂੰ ਸੂਟ ਸੋਹਣਿਆ, ਕੁਝ ਗੂੜੇ ਤੇ ਕੁਝ ਫਿੱਕੇ, ਝਾਂਜਰਾਂ ਦੇ ਜੋੜੇ ਪੈਰਾਂ ਨੂੰ, ਮੱਥੇ ਤੇ ਜੱਚਦੇ ਟਿੱਕੇ।
ਜੀ, ਬਹੁਤ ਬਹੁਤ ਸ਼ੁਕਰੀਆ ਮੈਮ, ਬਹੁਤ ਬਹੁਤ ਸ਼ੁਕਰੀਆ ਸਰ।
Thank you ਜੀ।
ਓਕੇ।